ਹਾਂਜੀ ਕਈ ਵਾਰੀ ਪੰਜਾਬੀਆਂ ਨੂੰ ਆਦਤ ਆ ਸਾਨੂੰ ਕਿ ਗੱਲ ਦਾ ਹਵਾ ਬਣਾ ਲੈਣਾ ਤੇ ਗੱਲ ਨੂੰ ਵੱਡੇ ਪੱਦਰ ਤੇ ਆਸੇ-ਪਾਸੇ ਫਲਾ ਦੇਣਾ ਤੇ ਬਾਅਦ ਵਿੱਚ ਉਸ ਗੱਲ ਦਾ ਨਤੀਜਾ ਕੁਝ ਹੋਰ ਨਿਕਲਦਾ ਆ ਤੇ ਬਹੁਤ ਸਾਰੇ ਲੋਕਾਂ ਨੇ ਦਵਾ-ਦਵ ਵੀਡੀਓ ਤਾਂ ਟਰੱਕ ਵਾਲੇ ਮੁੰਡੇ ਦੇ ਹੱਕ ਵਿੱਚ ਪਾਈਆਂ ਆ ਕਿਉਂਕਿ ਹਮਦਰਦੀ ਰੱਖਦੇ ਆ ਜਦੋਂ ਕਿਸੇ ਨੂੰ ਪਤਾ ਲੱਗਦਾ ਕਿ 45 ਸਾਲ ਦੀ ਸਜ਼ਾ ਕੱਟਣੀ ਪੈਣੀ ਆ ਜ਼ਿੰਦਗੀ ਭਰ ਅੰਦਰ ਕੱਟਣੀ ਪੈਣੀ ਆ ਤੇ ਉਹਨੂੰ ਲੈ ਕੇ ਲੋਕਾਂ ਨੇ ਆਪਣੇ ਧੀਆਂ ਪੁੱਤਾਂ ਵੱਲ ਦੇਖਿਆ ਕਿ ਅਸੀਂ ਵੀ ਕਿਰਤ ਕਮਾਈ ਕਰਨ ਵਾਸਤੇ ਆਏ ਆ ਜਾਂ ਸਾਡੇ ਵੀ ਪੁੱਤ ਬਾਹਰ ਗਏ ਆ ਤਾਂ ਇਸ ਮੁੰਡੇ ਤੋਂ ਜੇ ਗਲਤੀ ਹੋਈ ਆ ਤਾਂ ਉਹਨੂੰ ਜ਼ਰੂਰ ਸਜ਼ਾ ਸਜ਼ਾ ਜਿਹੜੀ ਦੁਬਾਰਾ ਆ ਤੱਕੇ ਦੇ ਨਾਲ ਤੇ ਉਹਨੂੰ ਇਨਸਾਫ ਵੀ ਮਿਲਣਾ ਚਾਹੀਦਾ ਆ ਯਾਨੀ ਕਿ ਉਹਦੇ ਕੋਲ ਜਿਹੜਾ ਐਕਸੀਡੈਂਟ ਹੋਇਆ ਤੇ ਹੁਣ ਗੱਲ ਕੀ ਆ ਕਿ ਸਾਡੇ ਕੋਲ ਕੁਝ ਗੱਲਾਂ ਬਾਤਾਂ ਇਹੋ ਜਿਹੀਆਂ ਨੇ ਯਾਨੀ ਕਿ ਸਾਡੇ ਕੋਲ ਭਾਰਤੀ ਕਿਸਾਨ ਯੂਨੀਅਨ ਆਯਾਦ ਦੇ ਉਮੀਦਵਾਰ ਸਾਡੇ ਬਾਜਵਾ ਜੀ ਜੋ ਯੂਰਪ ਦੇ ਵਿੱਚ ਉਹਨਾਂ ਦੇ ਮੈਂਬਰ ਹਨ ਤੇ ਕਾਫੀ ਇਥੋਂ ਗਤੀਵਿਧੀਆਂ ਜਿਹੜੀਆਂ ਕਿਸਾਨੀ ਅੰਦੋਲਨ ਦੇ ਵਿੱਚ ਜਾਂ ਕਿਸਾਨੀ ਕਿਸਾਨਾਂ ਦੇ ਨਾਲ ਰੱਖਦੇ ਆ ਤੇ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਆ ਇਹਨਾਂ ਨੇ ਕਈ ਗੱਲਾਂ ਬਾਤਾਂ ਸਾਨੂੰ ਟੈਲੀਫੋਨ ਤੇ ਦੱਸੀਆਂ ਤੇ ਅੱਜ ਇਹਨਾਂ ਨੂੰ ਜਿਹੜਾ ਚੈਨਲ ਤੇ ਲਿਆਉਣਾ ਬਹੁਤ ਜ਼ਰੂਰੀ ਹੋ ਗਿਆ ਇਹ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਦੇਖਣਾ ਕੁਝ ਗੱਲਾਂ ਬਾਤਾਂ ਇਹਨਾਂ ਦੀਆਂ ਉਨਾ ਦੇ ਪਰਿਵਾਰ ਦੇ ਨਾਲ ਹੋਈਆਂ ਨੇ ਤੇ ਪਰਿਵਾਰਕ ਕਿਸੇ ਮੈਂਬਰ ਦੇ ਨਾਲ ਹੋਈਆਂ ਜਿਨ੍ਹਾਂ ਦੇ ਉਹਨਾਂ ਦੇ ਨਾਲ ਕੋਈ ਰਿਲੇਸ਼ਨ ਸੀਗੇ ਤੇ ਨਾਲੇ ਯਾਨੀ ਕਿ ਇਹਨਾਂ ਵੱਲੋਂ ਖੁਦ ਮੈਨੂੰ ਜਿਹੜਾ ਫੋਨ ਕੀਤਾ ਗਿਆ ਤੇ ਫੋਨ ਕਰਕੇ ਜਿਹੜੀ ਆ ਕੋਈ ਕੁਝ ਗੱਲਾਂ ਬਾਤਾਂ ਦੱਸੀਆਂ ਗਈਆਂ ਤੇ ਅੱਜ ਸੋਸ਼ਲ ਮੀਡੀਆ ਤੇ ਕਈ ਵੀਰਾਂ ਦੀਆਂ ਜਿਹੜੀਆਂ ਖਬਰਾਂ ਸੁਣੀਆਂ ਸੀਗੀਆਂ ਜਿਹਦੇ ਵਿੱਚ ਪਟੀਸ਼ਨ ਬਾਰੇ ਗੱਲਾਂ ਬਾਤਾਂ ਕੀਤੀਆਂ ਗਈਆਂ ਜੀ ਹਾਂਜੀ ਬਾਜੀ ਬਾਜੀ ਵਾਹਿਗੁਰੂ ਜੀ ਦਾ ਹਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਸਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅ ਬਾਜਵਾ ਜੀ ਆਪਣੇ ਜਿਹੜਾ ਐਕਸੀਡੈਂਟ ਹੋਇਆ ਆ ਉਹਦੇ ਨਾਲ ਜਿਹੜਾ ਮੁੰਡਾ ਬੈਠਾ ਸੀਗਾ ਉਹਦਾ ਭਰਾ ਸੀਗਾ ਟਰੱਕ ਡਰਾਈਵਰ ਦਾ ਪਹਿਲਾਂ ਆਪਾਂ ਕਲੀਅਰ ਕਰ ਦਈਏ ਸਾਰਿਆਂ ਨੂੰ ਦੇਖੋ ਜੀ ਭਾਜੀ ਜਿਹੜਾ ਹਰਜਿੰਦਰ ਸਿੰਘ ਦਾ ਜਿਹੜਾ ਐਕਸੀਡੈਂਟ ਹੋਇਆ ਫਲਪਲ ਰੀਡਾ ਦੇ ਵਿੱਚ ਉਹ ਜਿਹੜੀ ਟਰੱਕ ਦੀ ਸਾਈਡ ਤੇ ਜਿਹੜਾ ਕੰਡਕਟਰ ਵਾਲ ਸਾਈਡ ਤੇ ਵੀਰ ਬੈਠਾ ਸੀ ਹਰਮੀਤ ਸਿੰਘ ਉਹ ਭਾਜੀ ਉਹਦਾ ਬ੍ਰਦਰ ਨਹੀਂ ਸੀਗਾ ਬਸ ਸੋਸ਼ਲ ਮੀਡੀਆ ਤੇ ਜਾਂ YouTube ਤੇ ਜਾਂ Instagram ਤੇ ਕੁਝ ਰੀਲਾਂ ਦੇ ਜਾਂ ਕੁਝ ਫੇਕ ਜਿਹੜੀਆਂ ਨਿਊ ਖਬਰਾਂ ਚਲਾਈਆਂ ਹਨ ਉਹਨਾਂ ਨੇ ਬਸ ਖਬਰਾਂ ਦੇ ਵਿੱਚ ਉਹਨੂੰ ਉਹਦਾ ਭਰਾ ਦੱਸਿਆ ਜਦ ਕਿ ਹਰਜਿੰਦਰ ਸਿੰਘ ਦਾ ਜਿਹੜਾ ਭਰਾ ਉਹ ਇੰਡੀਆ ਵਿਆਹਿਆ ਹੋਇਆ ਉਹਦੇ ਬੱਚੇ ਨੇ ਜਿਹੜਾ ਸਾਈਡ ਤੇ ਬੈਠਾ ਹੋਇਆ ਵਾ ਉਹ ਆਪਣੇ ਤੋਂ ਆਪਣਾ ਕਜ਼ਨ ਜਿਹੜਾ ਵਾ ਉਹ ਰਿਲੇਟਿਡਸ ਆ ਤੇ ਉਹ ਸਿਰਫ ਉਹਦੇ ਨਾਲ ਔਨ ਡਿਊਟੀ ਸੀਗਾ ਆਪਣੀ ਡਿਊਟੀ ਜਿਹੜੀ ਖਤਮ ਕਰਕੇ ਉਹਦੇ ਨਾਲ ਸਾਈਡ ਤੇ ਜਿਹੜਾ ਗੱਡੀ ਦੇ ਵਿੱਚ ਬੈਠਾ ਸੀਗਾ ਬਾਕੀ ਉਹਦਾ ਕੋਈ ਭਰਾ ਨਹੀਂ ਸੀਗਾ ਇਹ ਸਭ ਜਿਹੜੀਆਂ ਨਾ ਇਹ ਫੇਕ ਖਬਰਾਂ ਚੱਲੀਆਂ ਭਾਜੀ ਜਿੱਦਾਂ ਦੱਸਿਆ ਗਿਆ ਕਿ ਪਹਿਲਾਂ ਟਰੱਕ ਉਹ ਚਲਾ ਰਿਆ ਸੀ ਤੇ ਉਸ ਦੀ ਡਿਊਟੀ ਤੋਂ ਬਾਅਦ ਵਿੱਚ ਹੁਣ ਜਿਹੜੀ ਆ ਹਰਜਿੰਦਰ ਸਿੰਘ ਦੀ ਵਾਰੀ ਆਈ ਸੀ ਤੇ ਹਰਜਿੰਦਰ ਸਿੰਘ ਜਿਵੇਂ ਐਕਸੀਡੈਂਟ ਬਾਰੇ ਕੁਝ ਗੱਲਾਂ ਬਾਤਾਂ ਪਤਾ ਲੱਗੀਆਂ ਕੁਝ ਅੱਗੇ ਆਇਆ ਸਾਹਮਣੇ ਜੀ ਭਾਜੀ ਜਿਹੜੀ ਗੱਲਬਾਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਹੋਈ ਆ ਨਵਜੋਤ ਸਿੰਘ ਜੋਗੀ ਹਰਨੀਤਾ ਜਿਹੜਾ ਵਾ ਬ੍ਰਦਰ ਇਨ ਲਾਅ ਦਾ ਤੇ ਜਿਹੜਾ ਹਰਜਿੰਦਰ ਦਾ ਜਿਹੜਾ ਰੂਮ ਮੇਟ ਆ ਫਰੈਂਡ ਆ ਉਹਨਾਂ ਨਾਲ ਵੀ ਗੱਲਬਾਤ ਹੋਈ ਆ ਔਰ ਜਿੰਨੀ ਕੁ ਇਨਫਾਰਮੇਸ਼ਨ ਜਿੰਨੀ ਉਹਨਾਂ ਨੂੰ ਦੱਸਿਆ ਗਿਆ ਵਾ ਕਿ ਜਿਹੜਾ ਉਹਨੇ ਆਪਣੇ ਜੂ ਟਰਨ ਲਿਆ ਵਾ ਦੇਖੋ ਇਹ ਕੈਮਰੇ ਦੇ ਵਿੱਚ ਰਿਕਾਰਡ ਹੋਇਆ ਸਾਰਾ ਕੁਝ ਦੇਖਣ ਨੂੰ ਤੇ ਸਭ ਕੁਝ ਮਤਲਬ ਇੰਜ ਲੱਗਦਾ ਕਿ ਉਹਨੇ ਗਲਤ ਜੂ ਟਰਨ ਮਾਰਤਾ ਜਦ ਕਿ ਸਾਈਨ ਬੋਰਡ ਵੀ ਸੀਗਾ ਕਿ ਉੱਥੇ ਜੂਟਰਨ ਨਹੀਂ ਮਾਰਿਆ ਜਾਂਦਾ ਸੀ ਪਰ ਜਿਕੇ ਜਿਵੇਂ ਉਹਨੂੰ ਮਤਲਬ ਉਹਨੇ ਜੂਟਰਨ ਮਾਰਿਆ ਤੇ ਜਿਹੜੀ ਪਿੱਛੋਂ ਗੱਡੀ ਸੀ ਉਹ ਵੀ ਓਵਰ ਸਪੀਡ ਦੇ ਵਿੱਚ ਸੀਗੇ ਜੇ ਉਹਦੇ ਨੇ ਗਲਤੀ ਕੀਤੀ ਆ ਜੇ ਉਹਨੇ ਮਤਲਬ ਅਨਗੈਲੀ ਜਿਹੜੀ ਕੀਤੀ ਆ ਅਨਗੈਲੀ ਉਹਦੇ ਕੋਲ ਹੋਈ ਆ ਹਨਾ ਜੋ ਕਿ ਉਹਨੇ ਜਾਣ ਬੁੱਝ ਕੇ ਨਹੀਂ ਕੀਤੀ ਕਿ ਚਲੋ ਜਾਣੇ ਅਣਜਾਣੇ ਦੇ ਵਿੱਚ ਮਤਲਬ ਉਹਨੇ ਜੂਟਰਨ ਮਾਰ ਦਿੱਤਾ ਪਰ ਜਿਹੜੀ ਪਿੱਛੋਂ ਗੱਡੀ ਆ ਰਹੀ ਸੀਗੀ ਉਹ ਬਹੁਤ ਜ਼ਿਆਦੀ ਓਵਰ ਸਪੀਡ ਆ ਰਹੀ ਸੀ ਜਿੰਨਾਂ ਕੋ ਨਾਂ ਤੇ ਗੱਡੀ ਜਦ ਇਹ ਸਟਾਪ ਕਰਨ ਬਾਰੇ ਸੋਚਿਆ ਗਿਆ ਤੇ ਨਾ ਹੀ ਕੋਈ ਸਪੀਡ ਕੰਟਰੋਲ ਹੋਈ ਜਿਹੜੀ ਗੱਡੀ ਆ ਸਿੱਧਾ ਹੀ ਆਗੇ ਵਿੱਚ ਬਾਜੀ ਟੱਕਰ ਹੋ ਗਈ ਤੇ ਅੱਜ ਅੱਜ ਮੈਂ ਇੱਕ ਗੱਲ ਹੋਰ ਵੀ ਸੁਣ ਰਿਹਾ ਆ ਜੀ ਬਾਜਵਾਜੀ ਜਿਹੜੀ ਪਟੀਸ਼ਨ ਦੀ ਗੱਲ ਆ ਕਹਿੰਦੇ ਵੀ ਉਹ ਵੀ ਫੇਕ ਆ ਕੁਝ ਪਟੀਸ਼ਨ ਵੀ ਫੇਕ ਸਾਈਨ ਕਰ ਰਹੇ ਲੋਕ ਨੇ ਲੋਕਾਂ ਨੂੰ ਦੁਹਾਈਆਂ ਪਾ ਰਹੇ ਨੇ ਲੋਕ ਕਈ ਲੋਕ ਹੁਣ ਆ ਮੈਂ ਇੱਕ ਹਿੰਦੀ ਦੀ ਵੀਡੀਓ ਵੀ ਦੇਖੀ ਆ ਉਹਦੇ ਉੱਤੇ ਵੀ ਉਹਨਾਂ ਨੇ ਦੱਸਿਆ ਹੈਗਾ ਕਿ ਕੋਈ ਪਟੀਸ਼ਨ ਦਾ ਪਟੀਸ਼ਨ ਭਾਜੀ ਬਿਲਕੁਲ ਇਹ ਗੱਲ ਜਿਹੜੀ ਹੈ ਇਹ ਜਿਹੜੀ ਫੇਕ ਹੈ ਜਿੰਨਾ ਚਿਰ ਦੇਖੋ ਡੈਮੋਕਰੇਸੀ ਕੰਟਰੀ ਹੈ ਲੋਕਤੰਤਰ ਦੇ ਦੇਸ਼ ਹੈ ਉਹ ਕੋਈ ਕਿੰਗਡਮ ਕੰਟਰੀ ਨਹੀਂ ਹੈਗੀ ਕਿ ਅੱਜ ਬੰਦੇ ਨੇ ਗਲਤੀ ਕੀਤੀ ਹੈ ਤੇ ਸ਼ਾਮ ਨੂੰ ਉਹਨੂੰ ਮਤਲਬ ਸਜ਼ਾ ਦੇ ਦੇਵੋ ਡੈਮੋਕਰੇਟਿਕ ਕੰਟਰੀ ਹੈ ਪਹਿਲਾਂ 2 ਤੋਂ 3 ਦਿਨ ਤੱਕ ਮਤਲਬ ਉਹਨਾਂ ਨੇ ਉਹਨਾਂ ਨੂੰ ਜਿਹੜੇ ਪੁਲਿਸ ਆ ਉਹ ਅਰੈਸਟ ਵੀ ਕੀਤਾ ਉਹਨਾਂ ਕੋਲ ਪੁੱਛਗਿੱਛ ਵੀ ਕੀਤੀ ਔਰ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਵਾਪਸ ਘਰ ਵੀ ਜਾਣ ਦੀ ਇਜਾਜ਼ਤ ਦਿੱਤੀ ਹੈ ਦੋ ਟਾਈਮ ਉਹਨਾਂ ਨੇ ਉਹਨਾਂ ਨੂੰ ਸੱਦਿਆ ਉਹਨਾਂ ਦੇ ਬਕਾਇਦਾ ਬੈਸਟ ਹੋਏ ਨੇ ਉਸ ਤੋਂ ਬਾਅਦ ਵੀ ਤੀਸਰੀ ਵਾਰੀ ਜਿਹੜਾ ਉਹਨਾਂ ਨੂੰ ਮਤਲਬ ਡਿਟੇਨ ਜਿਹੜਾ ਕੀਤਾ ਵਾ ਔਰ ਜਿਹੜੀ ਇਹ ਗੱਲਬਾਤ ਪਟੀਸ਼ਨ ਦੀ ਆ ਰਹੀ ਹੈ ਹਾਲਾ ਫਿਲਹਾਲ ਪਹਿਲੀ ਉਹਨਾਂ ਦੀ ਪੇਸ਼ੀ ਹੋਈ ਹੈ ਜਿਹਦੇ ਵਿੱਚ ਉਹਨਾਂ ਨੇ ਸਿਰਫ ਉਹਦੇ ਉੱਤੇ ਇੱਕ ਇਲਜ਼ਾਮ ਗਲਤ ਯੂ ਟਰਨ ਦਾ ਤੇ ਦੂਸਰਾ ਜਿਹੜਾ ਐਕਸੀਡੈਂਟ ਦਾ ਚਾਰ ਜਿਹੜੇ ਐਲੀਕੇਸ਼ਨ ਭਾਜੀ ਉਹਦੇ ਉੱਤੇ ਲੱਗੇ ਨੇ ਉਹ ਅਨਲੀਗਲ ਐਂਟਰ ਹੋਣ ਦੇ ਜਾਂ ਸਾਈਲਮ ਲੈਣ ਦੇ ਜਾਂ ਕੁਝ ਇਦਾਂ ਛੋਟੇ-ਛੋਟੇ ਜਾਂ ਉਹਨਾਂ ਨੂੰ ਕਿਸੇ ਟਾਈਮ ਕੋਈ ਫਾਈਨ ਹੋਏ ਨੇ ਉਹਦੇ ਜਿਹੜੇ ਚਾਰ ਐਲੀਕੇਸ਼ਨ ਉੱਤੇ ਤੇ ਲੱਗੇ ਟੋਟਲ 6 ਜਿਹੜੇ ਉੱਤੇ ਚਾਰਜ ਆ ਲਾਏ ਆ ਫਿਲਹਾਲ ਨਾ ਤੇ ਕੋਈ ਸਜ਼ਾ ਸੁਣਾਈ ਹੈ ਨਾ ਕੋਈ ਗੱਲਬਾਤ ਹੈ ਤੇ ਨਾ ਹੀ ਕਿਸੇ ਨੇ ਪਟੀਸ਼ਨ ਜਿਹੜੀ ਉਹ ਦਾਇਰ ਕੀਤੀ ਹੈ ਕਿਉਂਕਿ ਪਟੀਸ਼ਨ ਭਾਜੀ ਇੱਕ ਰਹਿਮ ਦੀ ਅਪੀਲ ਹੁੰਦੀ ਹੈ ਜਿਹੜੀ ਸਾਰੇ ਲੋਕ ਰਲ ਮਿਲ ਕੇ ਜਿਹੜੀ ਹੈ ਉਹ ਮਤਲਬ ਜਿਸ ਜੱਜ ਨੇ ਜਾਂ ਜਿਸ ਟੀਮ ਨੇ ਜਿਹੜੀ ਸਜ਼ਾ ਸੁਣਾਈ ਹੁੰਦੀ ਹੈ ਉਹਨੂੰ ਇੱਕ ਪਟੀਸ਼ਨ ਦਾਇਰ ਕਰਦੇ ਆ ਕਿ ਸਾਰੀ ਕਮਿਊਨਿਟੀ ਦੀ ਸਹਿਮਤੀ ਲੈ ਕੇ ਹਜੇ ਤੱਕ ਨਾ ਕੋਈ ਸਜ਼ਾ ਹੋਈ ਹੈ ਨਾ ਕੋਈ ਇਲਜ਼ਾਮ ਸਾਬਤ ਹੋਏ ਨੇ ਫਿਰ ਪਟੀਸ਼ਨ ਕਿਦਾਂ ਦਾਖਲ ਹੋ ਸਕਦੀ ਹੈ ਔਰ ਪਰਿਵਾਰਕ ਮੈਂਬਰਾਂ ਦਾ ਅੱਜ ਜਿਹੜੀ ਖੁਦ ਗੱਲਬਾਤ ਜਿਹੜੀ ਉਹਨਾਂ ਨੇ ਕੈਮਰੇ ਦੇ ਮੋਹਰੇ ਆ ਕੇ ਜਿਹੜੀ ਹਰਮੀਤ ਦੇ ਬ੍ਰਦਰ ਇਨ ਲਾ ਨੇ ਕੀਤੀ ਆ ਉਹਨੇ ਦੱਸਿਆ ਕਿ ਕੋਈ ਪਟੀਸ਼ਨ ਜਿਹੜੀ ਉਹ ਦਾਇਰ ਨਹੀਂ ਕੀਤੀ ਗਈ ਫਿਲਹਾਲ ਵਕੀਲਾਂ ਦੀ ਸਲਾਹ ਦੇ ਨਾਲ ਤੇ ਜੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਾਂ ਉੱਥੇ ਜੜੀਆਂ ਜਥੇਬੰਦੀਆਂ ਵਾਂ ਉਹਨਾਂ ਦੇ ਨਾਲ ਜਿਹੜੀ ਹੈ ਰਲ ਮਿਲ ਕੇ ਸਲਾਹ مشورے ਤੋਂ ਬਾਅਦ ਹੀ ਜਿਹੜੀ ਅਗਲੀ ਕਾਰਵਾਈ ਜਿਹੜੀ ਉਹ ਕੀਤੀ ਜਾਣੀ ਹੈ ਬਿਲਕੁਲ ਬਾਜੋਬਾ ਜੀ ਜਦੋਂ ਐਕਸੀਡੈਂਟ ਹੋਇਆ ਸੀ ਤੇ ਐਕਸੀਡੈਂਟ ਤੋਂ ਹੋਣ ਦੇ ਟਾਈਮ ਜਿਹੜਾ ਹਰਜਿੰਦਰ ਸਿੰਘ ਸੀਗਾ ਜਿਹੜਾ ਟਰੱਕ ਨੂੰ ਚਲਾ ਰਿਹਾ ਸੀਗਾ ਉਹ ਉਸ ਟਾਈਮ ਉੱਥੇ ਮੌਜੂਦ ਸੀਗਾ ਤੇ ਉਦੋਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਇਹੀ ਗੱਲ ਕਹੀ ਸੀਗੀ ਕਿ ਤੁਸੀਂ ਆਪਣਾ ਇੱਥੇ ਨੇੜੇ ਦਾ ਕੋਈ ਮੋਟਲ ਆ ਜਿਹਨੂੰ ਹੋਟਲ ਕਹਿੰਦੇ ਆ ਉਹ ਤੁਸੀਂ ਲਓ ਤੇ ਉੱਥੇ ਚਲੇ ਜਾਓ ਤੇ ਉਹ ਤੋਂ ਅਗਲੇ ਦਿਨ ਉਹਨਾਂ ਦੀ ਫਲਾਈਟ ਸੀਗੀ ਤੇ ਉਹ ਫਲਾਈਟ ਲੈ ਕੇ ਆਪਣੇ ਜਿੱਥੇ ਕੈਲੀਫੋਰਨੀਆ ਜਾਣਾ ਸੀ ਤੇ ਉੱਥੇ ਚਲੇ ਗਏ ਸੀਗੇ ਬਿਲਕੁਲ ਇਹ ਗੱਲ ਸਹੀ ਹੈ ਕਿ ਜਿਹੜੀ ਪੁਲਿਸ ਵਾਲਿਆਂ ਨੇ 2 ਤੋਂ 2.5 ਘੰਟੇ ਜਿਹੜੀ ਇਨਕੁਆਇਰੀ ਕੀਤੀ ਕਰਨ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਇਹ ਗੱਲ ਆਖੀ ਆ ਕਿ ਹਾਂ ਵੀ ਤਿੰਨ ਤੋਂ 4 ਦਿਨ ਵਾਸਤੇ ਜਿਹੜਾ ਤੁਹਾਡਾ ਟਰੱਕ ਆ ਇਹ ਬੌਂਡ ਕਰ ਦਿੱਤਾ ਗਿਆ ਦਾ ਤੇ ਤੁਸੀਂ ਮਤਲਬ ਜਾ ਸਕਦੇ ਹੋ ਅਗਲੀ ਇਨਵੈਸਟੀਗੇਸ਼ਨ ਲਈ ਤੁਹਾਨੂੰ ਅਸੀਂ ਫੇਰ ਸੱਦਾਂਗੇ ਜਦ ਕਿ ਉਹਨਾਂ ਕੋ ਜੋ ਆਪਣੇ ਸਟਾਪ ਤੇ ਜਾਣ ਵਾਸਤੇ ਕੋਈ ਮਤਲਬ ਪ੍ਰਿਪੇਅਰ ਸਾਧਨ ਨਹੀਂ ਸੀ ਔਰ ਖੁਦ ਹੀ ਪੁਲਿਸ ਵਾਲਿਆਂ ਨੇ ਜਿਹੜੀ ਉੱਥੇ ਟਰੈਫਿਕ ਪੁਲਸ ਹੈ ਉਹਨਾਂ ਨੇ ਉਹਨਾਂ ਨੂੰ ਡ੍ਰੌਪ ਕੀਤਾ ਬਾਕਾਇਦਾ ਉਹਨਾਂ ਨੇ ਉੱਥੋਂ ਆਪਣੇ ਕਾਰ ਤੋਂ ਟਿਕਟਾਂ ਲੈ ਕੇ ਫੇਰ ਉਹ ਜਿਹੜੇ ਆਪਣੇ ਜਿੱਥੇ ਦਾ ਉਹਨਾਂ ਦਾ ਲੀਗਲ ਐਡਰੈਸ ਆ ਉੱਥੇ ਤੱਕ ਪਹੁੰਚੇ ਬਿਲਕੁਲ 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 ਬਾਕੀ ਜਿਹੜੀ ਗੱਲ ਸੀ ਜਿਹੜੀ ਜਿਹੜੀ ਵੀਡੀਓ ਜਿਹੜੀਆਂ ਸ਼ੋਅ ਹੋ ਰਹੀਆਂ ਨੇ ਜਿਹੜੀਆਂ ਆ ਇੰਟਰਨੈਟ ਤੇ ਕਹ ਲੋ ਜਾਂ ਟਿਕਟੋਕ ਤੇ ਕਹ ਲੋ ਜਿਹੜੀਆਂ ਵਾਇਰਲ ਹੋ ਰਹੀਆਂ ਕਿ ਉਹਨੂੰ ਡਿਟੇਨ ਕੀਤਾ ਹੋਇਆ ਇੱਕ ਪਲੇਨ ਤੋਂ ਉਤਰ ਰਿਹਾ ਹੈ ਉਹਦੇ ਹੱਥ ਗੜੀਆਂ ਲੱਗੀਆਂ ਹੋਈਆਂ ਜਿੱਦਾਂ ਕ੍ਰਿਮੀਨਲ ਹੁੰਦਾ ਉਹਨੂੰ ਇਦਾਂ ਲੈ ਕੇ ਆ ਰਹੇ ਸੀਗੇ ਤੇ ਉਹ ਉਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ ਵੀਡੀਓ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਕਿ ਜਿਹੜੀਆਂ ਉੱਥੋਂ ਦਾ ਸਕਾਟਨ ਜਿਹੜਾ ਉਹਨਾਂ ਦਾ ਮੇਅਰ ਹੈ ਉਹ ਜਿਨੇ ਉਹਨੂੰ ਬਕਾਇਦਾ ਆਪਣੀ ਕਸਟਡੀ ਦੇ ਵਿੱਚ ਲਿਆ ਹੋਇਆ ਵਾ ਇਹ ਸਿਰਫ ਜਿਹੜਾ ਨਾ ਇਹ ਇੱਕ ਪੋਲੀਟੀਕਲ ਜਿਹੜਾ ਮੁੱਦਾ ਬਣਾ ਕੇ ਜਿਹੜਾ ਸਕੇਪਬੋਰਡ ਉਹਨੂੰ ਬਣਾ ਕੇ ਨਾ ਪੇਸ਼ ਕਰਨ ਦੀ ਜਿਹੜੀ ਦਤਤੀ ਹੈ ਜਦ ਕਿ ਉੱਥੇ ਜਿਹੜੀਆਂ ਕੈਪੀਟਲ ਦੇ ਵਿੱਚ ਤੇ ਜਿਹੜੀਆਂ ਕੈਲੀਫੋਰਨੀਆ ਦੇ ਵਿੱਚ ਜਿਹੜੇ ਜਿੱਥੇ ਉਹ ਫਲੋਰੀਡਾ ਦੇ ਵਿੱਚ ਆਪਣੇ ਡਿਟੇਨ ਹੋਇਆ ਵਾ ਉੱਥੇ ਜਿਹੜੀਆਂ ਆਪਣੇ ਚੋਣਾਂ ਆਈਆਂ ਨੇ ਜਿਹੜੀਆਂ ਦੱਸਦੇ ਆ ਕਿ ਹਾਂ ਵੀ ਉੱਥੋਂ ਦੇ ਰਾਸ਼ਟਰਪਤੀ ਨੇ ਜਿਹੜੀਆਂ ਇਮੀਗ੍ਰੇਸ਼ਨ ਦੇ ਮੁੱਦੇ ਨੂੰ ਚੁੱਕ ਕੇ ਚੋਣਾਂ ਲੜੀਆਂ ਸੀ ਸੋ ਉਹੀ ਜਿਹੜਾ ਉਹਨਾਂ ਦਾ ਲੈਫਟ ਵਿੰਗ ਆ ਉਹਦੇ ਵੱਲੋਂ ਜਿਹੜੀ ਆ ਕੰਪਨੀ ਤੱਕ ਜਿਹੜੀ ਟਰੱਕ ਕੰਪਨੀ ਦੇ ਮਾਲਕ ਤੱਕ ਪਹੁੰਚ ਕੀਤੀ ਗਈ ਜਦ ਕਿ ਪਹਿਲਾਂ ਉਹਨਾਂ ਨੂੰ ਛੱਡਿਆ ਗਿਆ ਛੱਡਣ ਤੋਂ ਬਾਅਦ ਜਿਹੜੀ ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ ਉਹ ਖੁਦ ਕੰਪਨੀ ਦੇ ਮਾਲਕ ਵੱਲੋਂ ਜਿਹੜੀ ਆ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅੰਡਰ ਜਿਹੜੀ ਉਹ ਵਾਇਰਲ ਕੀਤੀ ਗਈ ਹੈ ਕਿਉਂਕਿ ਜਦੋਂ ਉਹ ਡਿਟੇਨ ਹੋ ਗਏ ਟਰੱਕ ਉਹਨਾਂ ਦਾ ਬੌਂਡ ਹੋ ਗਿਆ ਉਸ ਤੋਂ ਬਾਅਦ ਮਾਲਕ ਦੀ ਮਤਲਬ ਸੈੰਤੀ ਤੋਂ ਬਿਨਾਂ ਵੀ ਕੋਈ ਮਤਲਬ ਰੀਲ ਵਾਇਰਲ ਨਹੀਂ ਕਰ ਸਕਦੇ ਉਹ ਦੱਸਦੇ ਆ ਕਿ ਜਿਹੜਾ ਕੰਪਨੀ ਦਾ ਮਾਲਕ ਆ ਉਹਨੇ ਮਤਲਬ ਲੈਫਟ ਵਿੰਗ ਦੇ ਮਤਲਬ ਜਾਂਚ ਕੁਝ ਉੱਥੋਂ ਦੀਆਂ ਏਜੰਸੀਆਂ ਜਾਂ ਜਿਹੜੀ ਉਹਨਾਂ ਦੀ ਤੇ ਆਪਣੇ ਕਾਰਵਾਈਆਂ ਵਾ ਉਹਨਾਂ ਦੇ ਅਧੀਨ ਆ ਕੇ ਜਿਹੜੀ ਇਹ ਕਾਰਵਾਈ ਜਿਹੜੀ ਆ ਜਿਆਦਾ ਵਾਇਰਲ ਕਰਨ ਦੇ ਵਿੱਚ ਜਿਹੜੀ ਅਸਲ ਵਿੱਚ ਗੱਲ ਪਤਾ ਕੀ ਆ ਬਾਜਵਾ ਜੀ ਗੱਲ ਹੁਣ ਇੱਥੇ ਆ ਕਿ ਅਸੀਂ ਬਹੁਤ ਸਾਰੇ ਕੰਮ ਵਿਦੇਸ਼ਾਂ ਦੇ ਵਿੱਚ ਇਹੋ ਜਿਹੇ ਕਰ ਲਏ ਆ ਕਿ ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਆ ਗਿਣਤੀ ਹੁਣ ਵਧ ਗਈ ਆ ਵਾਰਲੇ ਲੋਕਾਂ ਦੀ ਪੱਕੇ ਹੋ ਗਏ ਆ ਫੈਮਲੀ ਆ ਗਈਆਂ 4 4 3 3 ਪੀੜ੍ਹੀਆਂ ਇਹਨਾਂ ਦੀਆਂ ਗਾਂ ਪੰਜ ਪੰਜ ਟੱਬਰ ਹੋ ਗਇਆ ਇਹ ਕਿਤੇ ਨਾ ਕਿਤੇ ਆਬਾਦੀ ਜਿਹੜੀ ਵਧੀ ਆ ਨਾ ਸਪੇਨ ਦੇ ਵਿੱਚ ਵੀ ਵਧੀ ਆ ਯੂਰਪ 'ਚ ਵੀ ਵਧੀ ਆਪਣੇ ਜਰਮਨ 'ਚ ਵੀ ਵਧੀ ਆ ਜਾਂ ਇੰਗਲੈਂਡ ਦੇ ਵਿੱਚ ਬਹੁਤ ਆਬਾਦੀ ਵਧੀ ਆ ਤਾਂ ਅਮਰੀਕਾ 'ਚ ਵਧੀ ਆ ਇਹ ਆਬਾਦੀ ਨੂੰ ਕਿਤੇ ਲੈ ਕੇ ਗੋਰੇ ਬਹੁਤ ਆਪਣੀ ਨਸਲ ਨੂੰ ਲੈ ਕੇ ਚਿੰਤਤ ਹੋਇਆ ਇਹਦੇ ਵਿੱਚ ਕੀ ਗੱਲ ਗਈ ਹੋਈ ਆ ਕਿ ਜਿਹੜੇ ਗੋਰੇ ਆ ਨਾ ਇਹ ਇਹਨਾਂ ਦੀ ਰਾਈਟ ਵਿੰਗ ਜਿਹੜੀ ਆ ਰਾਈਟ ਵਿੰਗ ਆ ਉਹ ਐਕਟਿਵ ਹੋਈ ਆ ਇੱਕ ਤੋਂ ਉਹ ਯਾ ਜਿਹੜੇ ਟਰੰਪ ਆ ਉਹ ਬਿਲਕੁਲ ਰਾਈਟ ਵਿੰਗ ਦਾ ਮੇਨ ਖਾਸ ਖਾਸ ਬੰਦਾ ਆ ਜਿਵੇਂ ਸਪੇਨ ਦੇ ਵਿੱਚ ਬੋਕਸ ਪਾਰਟੀ ਲਾ ਲੋ ਤੇ ਜਰਮਨ ਦੇ ਵਿੱਚ ਵੀ ਰਾਈਟ ਵਿੰਗ ਪੂਰੀ ਤਰ੍ਹਾਂ ਵਾਲੇ ਆ ਇਟਲੀ ਦੇ ਵਜੇ ਸ਼ਿਆਹੀ ਸ਼ੀਆ ਵਾਲੇ ਆ ਤੇ ਦੂਜੇ ਆਪਣੇ ਪੁਰਤਗਾਲ ਦੇ ਵਿੱਚ ਆ ਇਹ ਸਾਰੇ ਜੋ ਕੁਝ ਵੀ ਹੋ ਰਿਹਾ ਅੱਜ ਕੱਲ ਇਮੀਗ੍ਰੇਟਡ ਲੋਕਾਂ ਦੇ ਖਿਲਾਫ ਮਾੜੀ ਛੋਟੀ ਜੀ ਕੋਈ ਗਲਤੀ ਕਰਦਾ ਆ ਉਸ ਨੂੰ ਵੱਡਾ ਕਰਕੇ ਦਿਖਾਉਂਦੇ ਆ ਬਹੁਤ ਵੱਡਾ ਕਰਕੇ ਦਿਖਾਉਂਦੇ ਆ ਇਮੀਗ੍ਰੇਟਰ ਲੋ ਇਮੀਗ੍ਰੇਟਰ ਲੋਕਾਂ ਨੂੰ ਕਿਉਂਕਿ ਉਹਨਾਂ ਦੇ ਖਿਲਾਫ ਜਿਹੜਾ ਵਾ ਨਾ ਇਹ ਗੋਰਿਆਂ ਲੋਕਾਂ ਦੇ ਅੰਦਰ ਨਾ ਜ਼ਹਿਰ ਭਰੇ ਭਰਿਆ ਇਸ ਕਰਕੇ ਜਾ ਰਿਹਾ ਕਿ ਜੋ ਵੀ ਇਹਨਾਂ ਦੇ ਦੇਸ਼ ਵਿੱਚ ਗਲਤੀਆਂ ਹੋ ਰਹੀਆਂ ਖਰਾਬੀਆਂ ਹੋ ਰਹੀਆਂ ਵਾ ਨੌਕਰੀਆਂ ਨਹੀਂ ਮਿਲ ਰਹੀਆਂ ਜਾਂ ਬੇਰੋਜ਼ਗਾਰੀ ਹੋ ਰਹੀ ਆ ਉਹ ਇਹਨਾਂ ਲੋਕਾਂ ਕਰਕੇ ਹੋ ਰਹੀ ਆ ਤੇ ਇਹ ਲੋਕ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਮਲਟੀ ਕਲਚਰ ਸਿਸਟਮ ਲਿਆ ਰਿਹਾ ਆ ਇਹ ਲੋਕ ਤੁਹਾਨੂੰ ਮੁਸਲਮਾਨ ਬਣਾ ਦੇਣਗੇ ਇਹੋ ਜੀਆਂ ਅਫਵਾਹਾਂ ਜਿਹੜੀਆਂ ੜਾਈਆਂ ਜਾ ਰਹੀਆਂ ਆ ਤੇ ਜਿਹੜੀ ਜਿਹਨੂੰ ਲੈ ਕੇ ਉਹਨਾਂ ਦੇ ਜਿਹੜੇ ਲੋਕ ਆ ਕਿ ਉਹ ਕਹਿੰਦੇ ਵੀ ਸਾਡੀ ਨਸਲ ਕੁਸਲੀ ਨਾ ਕਿਤੇ ਹੋ ਜਵੇ ਜਿਵੇਂ ਆਪਾਂ ਪੰਜਾਬ ਦੇ ਵਿੱਚ ਭਾਜੀ ਕਹਿੰਦੇ ਆ ਕਿ ਭਈਏ ਜਿਆਦੇ ਆ ਗਿਆ ਭਈਏ ਹੁਣ ਭਈਆਂ ਬਿਨਾ ਸਰਦਾ ਵੀ ਹੈ ਨੀਗਾ ਤੁਸੀਂ ਹੁਣ ਕਿਸਾਨ ਯੂਨੀਅਨ ਦੇ ਭਾਰਤੀ ਕਿਸਾਨ ਯੂਨੀਅਨ ਦੇ ਮੈਂਬਰ ਆ ਤੁਹਾਨੂੰ ਖਾਸ ਤੌਰ ਤੇ ਪਤਾ ਆ ਜੇ ਕਮਾਦ ਦੀ ਖੇਤੀ ਕਰਨੀ ਆ ਜਾਂ ਝੂਨਾ ਲਾਉਣਾ ਆ ਕੁਝ ਕਰਨਾ ਭਈਆਂ ਦੀ ਲੋੜ ਆ ਭਈਆਂ ਤੋਂ ਬਿਨਾ ਤਾਂ ਕੱਖ ਵੀ ਨਹੀਂ ਕਰ ਸਕਦੇ ਪਰ ਹੁਣ ਗੱਲ ਤੇ ਇਹ ਆ ਕਿ ਅਸੀਂ ਕਿਤੇ ਕਿਤੇ ਦਿਲ ਵਿੱਚ ਵਿਰੋਧ ਵੀ ਕਰਦੇ ਆ ਹਨਾ ਮਨ ਵਿੱਚ ਇਸ ਗੱਲ ਦਾ ਵਿਰੋਧ ਵੀ ਕਰਦੇ ਆ ਕਿ ਸਾਡੇ ਨਾਲ ਇਹ ਕਿਉਂ ਹੋ ਰਿਹਾ ਜਾਂ ਸਾਡੇ ਕੋਲ ਕਿਉਂ ਆਇਆ ਬੰਦਾ ਹਨਾ ਬਿਲਕੁਲ ਇਹ ਗੱਲ ਤੁਹਾਡੀ ਬਾਜੀ ਪਰ ਇਹ ਗੱਲ ਨੂੰ ਲੈ ਕੇ ਜਿਹੜਾ ਯੂਰਪ ਦੇ ਵਿੱਚ ਆ ਬਹੁਤ ਵੱਡਾ ਮੁੱਦਾ ਚੱਲ ਰਿਹਾ ਉੱਥੇ ਵੀ ਉਹ ਗੱਲ ਨੂੰ ਲੈ ਕੇ ਨਾ ਅਮਰੀਕਾ ਦੇ ਵਿੱਚ ਗੱਲ ਬਹੁਤ ਛਾਲੀ ਜਾ ਰਹੀ ਆ ਗੱਲ ਤਾਂ ਠੱਪ ਹੋ ਗਈ ਸੀ ਤੇ ਗੱਲ ਕੁਛ ਵੀ ਨਹੀਂ ਸੀਗੀ ਉਹਨਾਂ ਨੇ ਕਿਹਾ ਵੀ ਗਲਤੀ ਦੋਨਾਂ ਤਿਹਾਂ ਦੀ ਆ ਜੇ ਉਹਨੇ ਯੂ ਟਰਨ ਲਿਆ ਤੇ ਤੂੰ ਵੀ ਓਵਰ ਸਪੀਡ ਆਉਂਦਾ ਕਿਉਂਕਿ ਭਾਜੀ ਇੰਨਾ ਕਿਤੇ ਟਾਈਮ ਹੋਣਾ ਚਾਹੀਦਾ ਕਿ ਤੁਹਾਡੇ ਅੱਗੇ ਕੋਈ ਟਰੱਕ ਬ੍ਰੇਕ ਮਾਰ ਦਿੰਦਾ ਤੁਹਾਨੂੰ ਪਤਾ ਹੋਇਆ ਕਿ ਇੱਕ ਲੋਰੀ ਜਾ ਰਹੀ ਆ ਲੋਰੀ ਜਿੰਨੇ ਮੇਰੇ ਟਰੱਕ ਡਰਾਈਵਰ ਦੇਖ ਰਿਹਾ ਮੇਰੇ ਭਰਾ ਉਹਨਾਂ ਨੂੰ ਪਤਾ ਵਾ ਕਿ ਟਰੱਕ ਦੇ ਪਿੱਛੇ yellow sign ਲੱਗੇ ਆ ਬਿਲਕੁਲ ਰੈੱਡ ਤੋਂ yellow ਬਿਲਕੁਲ ਰੈੱਡ ਤੋਂ yellow ਦਾ ਮਤਲਬ ਇਹ ਆ ਕਿ ਜਿੱਦੀ ਵੱਡੀ ਲੋਰੀ ਆ ਨਾ ਉਹਦੇ ਨਾਲੋਂ ਕਿੰਨਾ ਫਰਕ ਰੱਖਣਾ ਕਿ ਜੇ ਟਰੱਕ ਵਾਲਾ ਐਮਰਜੈਂਸੀ ਬ੍ਰੇਕ ਮਾਰਦਾ ਆ ਜਾਂ ਟਰੱਕ ਪਲਟ ਜਾਂਦਾ ਕਿਉਂਕਿ ਟਰੱਕ ਦੇ ਵਿੱਚ ਜਿਹੜਾ ਵਾ ਉਹ ਤੰਨਾ ਦੇ ਵਿੱਚ ਸਮਾਨ ਹੁੰਦਾ ਆ ਤੇ ਟਰੱਕ ਕਿਸੇ ਵੇਲੇ ਵੀ ਰੋਡ ਦੇ ਉੱਤੇ ਕ੍ਰੈਸ਼ ਹੋ ਸਕਦਾ ਆ ਡਿੱਗ ਸਕਦਾ ਆ ਪਲਟ ਸਕਦਾ ਆ ਪਰ ਜਿਹੜੀਆਂ ਲੱਗੇਸ਼ ਆ ਕਿ ਗੱਡੀਆਂ ਉਹਦੇ ਹਾਈਵੇ ਤੇ ਆ ਰਹੀਆਂ ਆ ਉਹਨਾਂ ਨੂੰ ਇੰਨਾ ਕੁ ਟਾਈਮ ਹੋਵੇ ਉਹ ਆਪਣਾ ਜਾਂ ਜਾਂ ਲਾਈਨ ਚੇਂਜ ਕਰ ਸਕਣ ਜਾਂ ਉਹ ਬ੍ਰੇਕ ਲਾ ਸਕਣ ਇੰਨਾ ਕੁ ਟਾਈਮ ਟਾਈਮ ਹੋਣਾ ਚਾਹੀਦਾ ਜਦੋਂ ਜਦੋਂ ਗੱਲ ਕੀ ਹੈ ਜੇ ਦੇਖਿਆ ਜਾਵੇ ਹੁਣ ਕੋਈ ਗਲਤ ਗਲਤੀ ਜੇ ਉਹਨੇ ਯੂ ਟਰਨ ਮਾਰਿਆ ਤੇ ਦੂਜੇ ਕੋਲ ਬ੍ਰੇਕ ਬਨਣ ਲੱਗੀ ਹੈ ਨਾ ਬਿਲਕੁਲ ਜਾਂ ਉਹਦਾ ਧਿਆਨ ਇਹੋ ਜੀ ਜਗ੍ਹਾ ਸੀ ਤੇ ਸੀਗਾ ਜੇ ਜਾਂ ਮੋਬਾਈਲ ਵਿੱਚ ਸੀ ਜਾਂ ਧਿਆਨ ਗੱਲਾਂ ਵਿੱਚ ਸੀ ਜਾਂ ਉਹਦਾ ਧਿਆਨ ਹੀ ਨਹੀਂ ਸੀ ਕਿ ਕਿਉਂਕਿ ਜੇ ਉਸ ਜਗ੍ਹਾ ਤੇ ਬ੍ਰੇਕ ਲੱਗਦੀ ਤੇ ਗੱਡੀ ਘੁੰਮਦੀ ਹਾਂ ਹਾਂ ਬਿਲਕੁਲ ਗੱਡੀ ਡਾਇਰੈਕਟਲੀ ਸਿੱਧੀ ਨਹੀਂ ਹੱਥਲੇ ਵੜਦੀ ਗੱਡੀ ਘੁੰਮਦੀ ਕਿਉਂਕਿ ਜਦੋਂ ਤੁਸੀਂ ਕਿਸੇ ਹਾਈਵੇ ਦੇ ਉੱਤੇ ਤੁਸੀਂ ਐਕਸੀਡੈਂਟ ਦੇਖਿਆ ਹੋਊਗਾ ਕਿ ਜਦੋਂ ਬ੍ਰੇਕ ਮਾਰਦੇ ਆ ਬ੍ਰੇਕ ਮਾਰਦੇ ਆ ਤੇ ਗੱਡੀ ਦੇ ਵਿੱਚ ABS ਸਿਸਟਮ ਲੱਗੇ ਹੁੰਦੇ ਆ ਜਿਹੜੇ ਗੱਡੀ ਨੂੰ ਲੋਕ ਕਰਦੇ ਆ ਤੁਹਾਡੇ ਟਾਇਰਾਂ ਨੂੰ ਲੋਕ ਕਰਦੇ ਆ ਤੁਹਾਨੂੰ ABS ਸਿਸਟਮ ਦੇ ਨਾਲ ਉਹ ਗੱਡੀ ਨੂੰ ਸਲਿੱਪ ਨਹੀਂ ਹੋਣ ਦਿੰਦੇ ਉਹਨੂੰ ਰੋਡ ਦੇ ਉੱਤੇ ਜਾਮ ਕਰਨ ਦੀ ਕੋਸ਼ਿਸ਼ ਕਰਦੇ ਆ ਉਹ ਤਾਂ ਹੁੰਦੀ ਆ ਕਿ ਜੇ ਤੁਸੀਂ ਐਮਰਜੈਂਸੀ ਪੁਸ਼ ਕਰਦੇ ਆ ਬਿਲਕੁਲ ਜਿਹੜਾ ਬ੍ਰੇਕ ਦਾ ਪੈਂਡਲ ਆ ਨਾ ਬ੍ਰੇਕ ਦਾ ਪੈਂਡਲ ਆ ਜਿਉਂ ਬ੍ਰੇਕ ਦੇ ਪੈਡਲ ਜਦੋਂ ਹੁਣ ਤੁਸੀਂ ਬਾਬਾ ਜੀ ਤੁਸੀਂ ਗੱਡੀ ਚਲਾ ਰਹੇ ਹੋ ਗੱਡੀ ਚਲਾ ਰਹੇ ਹੋ ਤੇ ਤੁਹਾਡੇ ਸਾਹਮਣੇ ਜੱਕਦਮ ਟਰੱਕ ਪਲਟ ਗਿਆ ਤੁਸੀਂ ਕੀ ਕਰੋਗੇ ਬ੍ਰੇਕ ਦੇ ਪੈਡਲ ਨੂੰ ਧੱਕਾ ਮਾਰੋਗੇ ਜ਼ੋਰ ਨਾਲ ਜਿੱਥੇ ਵੀ ਚਲਦੀ ਪਈ ਹੈ ਜਿੰਨੀ ਮਰਜੀ ਸਪੀਡ ਹੈ ਤੁਸੀਂ ਬ੍ਰੇਕ ਦੇ ਪੈਡਲ ਨੂੰ ਧੱਕਾ ਮਾਰੋਗੇ ਕਿ ਨਹੀਂ ਮਾਰੋਗੇ ਪਰ ਟਾਈਮ ਟੂ ਰਿਐਕਸ਼ਨ ਉਦੋਂ ਹੁੰਦਾ ਆ ਜਦੋਂ ਤੁਹਾਡਾ ਗੱਡੀ ਦੀ ਰੋਡ ਦੇ ਉੱਤੇ ਧਿਆਨ ਆ ਬਿਲਕੁਲ ਗੱਡੀ ਚਲਾ ਰਹੇ ਹੋ ਗੱਡੀ ਦੇ ਰੋਡ ਦੇ ਉੱਤੇ ਤੁਹਾਡਾ ਧਿਆਨ ਆ ਤੇ ਤੁਸੀਂ ਦੇਖ ਰਹੇ ਹੋ ਕਿ ਅੱਗੇ ਕੋਈ ਮੇਜਰ ਐਕਸੀਡੈਂਟ ਹੋ ਗਿਆ ਤੁਹਾਡੇ ਕੋਲ ਇੰਨਾ ਰਿਐਕਸ਼ਨ ਟੂ ਟਾਈਮ ਹੋਣਾ ਚਾਹੀਦਾ ਆ ਕਿ ਤੁਸੀਂ ਤੁਹਾਡਾ ਪੈਰ ਬ੍ਰੇਕ ਤੱਕ ਪਹੁੰਚ ਜਾ ਉਹਨੂੰ ਨਪਿਆ ਜਦੋਂ ਤੁਸੀਂ ਯਕਦਮ ਬ੍ਰੇਕ ਨੂੰ ਪ੍ਰੈਸ ਕਰਦੇ ਹੋ ਜਿੰਨੇ ਵੀ ਮੇਰੇ ਟਰੱਕ ਡਰਾਈਵਰ ਹੈ ਮੇਰੇ ਭਰਾ ਜਾਂ ਟਰੈਫਿਕ ਦੇ ਵਿੱਚ ਗੱਡੀਆਂ ਚਲਾਉਂਦੇ ਜਾਂ ਟੈਕਸੀ ਵਾਲੇ ਉਹ ਇਹ ਗੱਲ ਦੱਸ ਸਕਦੇ ਆ ਕਿ ਜਦੋਂ ਤੁਸੀਂ ਬ੍ਰੇਕ ਦਾ ਪੈਡਲ ਤੁਸੀਂ 10 ਸੈਕਿੰਡ ਦੇ ਮਾਗ ਇੱਕ ਸੈਕਿੰਡ ਦੇ ਵਿੱਚ ਤੁਸੀਂ ਨੱਪ ਦਿੰਨੇ ਹੋ ਤੇ ਉਹਦੇ ਜਿਹੜੇ ਹਾਈਵੇ ਦੇ ਉੱਤੇ ਜਿਹੜੇ ਆ ਉਹ ਗੱਡੀ ਦੇ ਫਿਸਲਣ ਦੇ ਤੇ ਘੁੰਮਣ ਦੇ ਚਾਂਸ ਬਣ ਜਾਂਦੇ ਆ ਬਿਲਕੁਲ ਬਿਲਕੁਲ ਤੇ ਗੱਡੀ ਹਰ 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 ਹੱਥ ਦੇ ਵਿੱਚ ਘੁੰਮਦੀ ਆ ਗੱਡੀ ਜਾਨੀ ਕਿ ਉਹ ਗੱਡੀ ਜਦੋਂ ਉਹਦੀ ਵੀਡੀਓ ਜਿਹੜੀਆਂ ਦੇਖੀਆਂ ਨੇ ਉਹ ਗੱਡੀ ਬਿਲਕੁਲ ਇੱਕਦਮ ਥੱਲੇ ਵੜੀ ਆ ਜਾਨੀ ਕਿ ਡਰਾਈਵਰ ਦਾ ਜਿਹੜਾ ਸੜਕ ਦੇ ਉੱਤੇ ਧਿਆਨ ਬਿਲਕੁਲ ਨਹੀਂ ਸੀ ਹੈਨਾ ਇਹ ਅੱਗੇ ਕੀ ਹੋ ਰਿਹਾ ਹੈ ਹੈਨਾ ਬਾਕੀ ਚਲੋ ਉਹਦੀ ਵੀ ਦੇਖੋ ਭਾਜੀ ਪਹਿਲੀ ਗੱਲ ਦੀ ਤੇ ਇਹ ਇਹ ਹੁਣ ਚੰਗਾ ਇੱਕ ਚੰਗਾ ਵਕੀ ਬਾਜਵਾ ਜੀ ਗੱਲ ਇਹ ਆ ਗੱਲ ਮੇਰੀ ਪੁਆਇੰਟ ਤੇ ਮੈਂ ਕਿਸੇ ਦਾ ਕਸੂਰ ਨਹੀਂ ਕੱਢ ਰਿਹਾ ਜਾਂ ਕੁਸ਼ਨ ਇਹ ਨਹੀਂ ਦੱਸ ਰਿਹਾ ਗੱਲਾਂ ਦੇ ਵਿੱਚੋਂ ਗੱਲਾਂ ਨਿਕਲਦੀਆਂ ਹੁੰਦੀਆਂ ਗੱਲਾਂ ਦੇ ਵਿੱਚੋਂ ਗੱਲਾਂ ਦਾ ਪਤਾ ਲੱਗਦਾ ਹੁੰਦਾ ਤੇ ਜਾਨੀ ਕਿ ਇੱਕ ਚੰਗਾ ਲੋਅਰ ਜਿਹੜਾ ਵਾ ਉਹ ਇਹ ਗੱਲਾਂ ਨੂੰ ਅੱਗੇ ਰੱਖ ਸਕਦਾ ਆ ਹਨਾ ਇਹ ਇੱਕ ਚੰਗਾ ਲੋਅਰ ਹੈ ਜਿਹੜਾ ਜਿਹੜਾ ਲੋਅਰ ਹੈ ਉੱਥੇ ਇਹ ਗੱਲਾਂ ਨੂੰ ਇਹ ਗੱਲਾਂ ਜਿਹੜੀਆਂ ਵਾ ਕਿ ਉਹਨੇ ਆਹ ਰਿਐਕਸ਼ਨ ਕਿਉਂ ਨਹੀਂ ਲਿਆ ਐਦਾਂ ਕਿਉਂ ਨਹੀਂ ਲਾਇਆ ਡਰਾਈਵਰ ਕਿਉਂ ਨਹੀਂ ਕੀਤਾ ਕਿਉਂਕਿ ਜਿੰਨੀ ਰਿਸਪੌਂਸਰਬਿਲਟੀ ਟਰੱਕ ਵਾਲੇ ਦੀ ਆ ਉਨੀ ਰਿਸਪੌਂਸਿਬਿਲਟੀ ਦੂਜੇ ਦੀ ਵੀ ਆ ਜਿਹੜਾ ਆਪਣਾ ਪਰਿਵਾਰ ਨੂੰ ਲੈ ਕੇ ਵਿੱਚ ਬੈਠਾ ਆ ਗੱਡੀ ਚਲਾ ਰਿਹਾ ਨਾ ਬਿਲਕੁਲ ਬਿਲਕੁਲ ਜੀ ਦੇਖੋ ਹੈ ਨਾ ਅੱਜ ਅੱਜ ਦੀ ਡੇਟ ਦੇ ਵਿੱਚ ਜੇ ਗੱਲ ਕਰੀਏ ਅਮਰੀਕਾ ਦੀਆਂ ਸੜਕਾਂ ਦੇ ਉੱਤੇ ਰੋਜ਼ ਹੀ ਐਕਸੀਡੈਂਟ ਹੁੰਦੇ ਆ ਤੇ ਰੋਜ਼ ਹੀ ਯੂ ਟਰਨ ਜਿਹੜੇ ਇਲੀਗਲ ਯੂ ਟਰਨ ਬਜੇ ਲੋਕੀ ਮਾਰਦੇ ਆ ਤੇ ਇਹ ਕੋਈ ਪਹਿਲਾ ਇਨਸਾਨ ਥੋੜੀ ਸੀਗਾ ਜਿਹਨੇ ਵੀ ਯੂ ਟਰਨ ਮਾਰਿਆ ਆ ਤੇ ਲੋਗੋਰੇ ਵੀ ਜਿਹੜੇ ਉਥੇ ਯੂ-ਟਰਨ ਮਾਰਦੇ ਆ ਹੋਰ ਕਾਫੀ ਟਰੱਕ ਆ ਤੁਸੀਂ ਇਹਨਾਂ ਦੀ ਵੀਡੀਓ ਦੇਖ ਸਕਦੇ ਹੋ ਤੇ Amazon ਦਾ ਟਰੱਕ ਸੀਗਾ ਤੇ ਹੋਰ ਕਈ ਟਰੱਕ ਸੀਗੇ ਮੈਂ ਕੱਲ੍ਹ ਦੀਆਂ ਕਾਫੀ ਵੀਡੀਓ ਦੇਖ ਰਿਹਾ ਹਾਂ ਇੰਨੀਆਂ ਵੀਡੀਓ ਸੀ ਜਿਨ੍ਹਾਂ ਦੇ ਵਿੱਚ ਯੂ-ਟਰਨ ਬੱਜੇ ਆ ਤੇ ਉਹਨਾਂ ਦੀ ਉਹਨਾਂ ਦੀ ਵੀਡੀਓ ਇੰਨੀਆਂ ਵਾਇਰਲ ਨਹੀਂ ਹੋਈਆਂ ਇਹ ਕਹਿ ਲੋ ਕਿ ਆਪਣੀ ਬਦਕਿਸਮਤੀ ਲੈ ਲਓ ਆਪਣੀ ਜਾਂ ਫਿਰ ਨਹੀਂ ਬਦਕਿਸਮਤੀ ਨਹੀਂ ਕਹਿ ਸਕਦੇ ਇਮੀਗ੍ਰੇਟਿਡ ਲੋਕਾਂ ਦੇ ਖਿਲਾਫ ਇੱਕ ਵੇਹ ਚ ਲਾਇਆ ਜਾ ਰਿਹਾ ਆ ਆਪਾਂ ਜਿਹੜੇ ਬਾਹਰੋਂ ਆ ਕੇ ਵਸੇ ਹੋਏ ਲੋਕੇ ਆ ਮੇਰੇ ਉੱਤੇ ਨਿਗਾਹ ਰੱਖੀ ਜਾ ਰਹੀ ਆ ਅੱਜ ਕੱਲ ਤੁਸੀਂ ਨਾ ਤੁਹਾਡੇ ਹੱਥੋਂ ਕੁਝ ਜਾਣ ਕੇ ਗਲਾਸ ਵੀ ਡਿੱਗ ਜਾਏ ਨਾ ਕਿਸੇ ਪਾਸੇ ਉਹਦੇ ਵਿੱਚ ਵੀ ਤੁਹਾਨੂੰ ਕਹਿਣਾ ਵੀ ਇਹ ਗੰਦੇ ਲੋਕ ਆ ਬਾਹਰੋਂ ਆਏ ਹੋਏ ਲੋਕ ਆ ਇਹਨਾਂ ਕਰਕੇ ਦੇਸ਼ ਵਿਗੜ ਗਿਆ ਆਪਦੇ ਨਿਆਣੇ ਭਵਾਂ ਬੋਰੀ ਆਟੇ ਦੀ ਛੱਡਦੇ ਥੱਲੇ ਦੇਖੋ ਉਹ ਨਹੀਂ ਇਹਨਾਂ ਨੂੰ ਪਰਵਾਹ ਜਦੋਂ ਅਮਰੀਕਾ ਦੀਆਂ ਸੜਕਾਂ ਦੇ ਉੱਤੇ ਜਦੋਂ ਇੱਕ ਸਕੂਲ ਬੱਸ ਰੁਕਦੀ ਆ ਤੇ ਉੱਥੇ ਇੱਕ ਰੂਲ ਆ ਕਿ ਤੁਹਾਨੂੰ ਪਿੱਛੇ ਰੁਕਣਾ ਹੀ ਪੈਣਾ ਹੈ ਚਾਹੇ ਜੋ ਮਰਜ਼ੀ ਹੋਵੇ ਜਿਹੜੀ ਮਰਜ਼ੀ ਤੁਹਾਡੀ ਮਨਫੀਸ਼ਨ ਹੋਵੇ ਤੁਸੀਂ ਰੁਕੋਵੇ ਕੋਈ ਰੁਕਣਾ ਰੁਕਣਾ ਪਾਰੇ ਹੋ ਜੀਆਂ ਵੀਡੀਓ ਸਾਹਮਣੇ ਆ ਰਹੀਆਂ ਜਿਹਦੇ ਵਿੱਚ ਕੀ ਜਦੋਂ ਲੋਕੀ ਸਕੂਲ ਦੀ ਬੱਸ ਰੁਕੀ ਹੋਈ ਆ ਬੱਚੇ ਸਕੂਲ ਦੇ ਜਿਹੜੇ ਆ ਉਤਰ ਰਹੇ ਆ ਸੜਕ ਕ੍ਰੋਸ ਕਰ ਰਹੇ ਆ ਤਾਂ ਗੱਡੀਆਂ ਨੂੰ ਉਹ ਗੱਡੀਆਂ ਜਿਹੜੀ ਪਿੱਛੇ ਖੜੀਆਂ ਆਆਂ ਕਈ ਗੱਡੀਆਂ ਅੱਗੇ ਲੰਘ ਰਹੀਆਂ ਆ ਲੇਕਿਨ ਉਹ ਵੀ ਮਤਲਬ ਕੀ ਉੱਥੇ ਦੇ ਜਿਹੜੇ ਰੂਲ ਆ ਤੋੜ ਰਹੇ ਆ ਤੇ ਇਹ ਇਹ ਜਿਹੜਾ ਕੀ ਆਪਣੇ ਜੀ ਹਮ ਤੇ ਜਿਹੜਾ ਆਪਣਾ ਜਿਹੜਾ ਮੈਂ ਖੁਦ ਇੱਕ ਸਟਾਪ ਦੇ ਸਟਾਪ ਦੇ ਉੱਤੇ ਖੜੇ ਸੀਗੇ ਗੱਲ ਭਾਜੀ ਇਹ ਆ ਕਿ ਦੇਖੋ ਹਾਦਸੇ ਪਹਿਲਾਂ ਵੀ ਹੁੰਦੇ ਆ ਹੁਣ ਵੀ ਹੋ ਰਹੇ ਤੇ ਅੱਗੇ ਵੀ ਹੁੰਦੇ ਆ ਗੱਲ ਜਿਹੜੀ ਹੈ ਕਿ ਮਸਲਾ ਜਿਹੜਾ ਹਾਈਲਾਈਟ ਹੋ ਗਿਆ ਸਿਰਫ ਚੋਣਾਂ ਦਾ ਸਮਾਂ ਸੀਗਾ ਜਿਹੜਾ ਆਪਣੇ ਲੈਫਟ ਵਿੰਗ ਆ ਉਹਨੂੰ ਇੱਕ ਮੁੱਦਾ ਚਾਹੀਦਾ ਸੀ ਅੱਜ ਤੋਂ ਮੈਂ ਗੱਲ ਬਾਈਟ ਵਿੰਗ ਆਪਣੇ ਰਿਲੇਟਿਡ ਨਾਲ ਤੇ ਉਹਨਾਂ ਨੇ ਦੱਸਿਆ ਕਿ ਅੱਜ ਤੋਂ 4 5 ਤੋਂ 10 7 ਸਾਲ ਪਹਿਲਾਂ ਕਾਲਿਆਂ ਦਾ ਮੁੱਦਾ ਚੁੱਕਿਆ ਗਿਆ ਵੱਧ ਤੋਂ ਵੱਧ ਉਸ ਤੋਂ ਬਾਅਦ ਵੈਨਜੂਏਲਾ ਵਾਲਿਆਂ ਦਾ ਫਿਰ ਮੈਕਸੀਕਨਾਂ ਦਾ ਵਾਰੋ ਵਾਰੀ ਤੇ ਹੁਣ ਪੰਜਾਬੀ ਕਮਿਊਨਿਟੀ ਜਿਹੜੀ ਜਿਹੜੇ ਪੰਜਾਬੀ ਭਾਈਚਾਰਾ ਵਾ ਜਿਹੜੇ ਮਤਲਬ ਉਹਨਾਂ ਦਾ ਜਿਹੜਾ ਮੁੱਦਾ ਇਹਨਾਂ ਦੇ ਹੱਥ ਆ ਗਿਆ ਗੱਲ ਇਮੀਗ੍ਰੇਸ਼ਨ ਦੀ ਉਹਨਾਂ ਨੇ ਕਰਨੀ ਹੈ ਇਮੀਗ੍ਰੈਂਟ ਦੀ ਜਿਹੜੀ ਮੁੱਦੇ ਦੀ ਗੱਲ ਕਰਨੀ ਆ ਉਹਦੇ ਵਿੱਚ ਭਾਵੇਂ ਕੋਈ ਪੰਜਾਬੀ ਭਾਰਤੀ ਜਾਂ ਕੋਈ ਮਤਲਬ ਕਿਸੇ ਯੂਰੋਪੀਅਨ ਕੰਟਰੀ ਦਾ ਹੋਵੇ ਜਦੋਂ ਇਹਨਾਂ ਨੂੰ ਇੱਕ ਮੁੱਦਾ ਚਾਹੀਦਾ ਸੀ ਕਿ ਇਮੀਗ੍ਰੇਸ਼ਨ ਦੇ ਤੌਰ ਤੇ ਉਹ ਮੁੱਦਾ ਚੱਕ ਕੇ ਜਿਹੜਾ ਹਾਈਲਾਈਟ ਜਿਹੜਾ ਉਹ ਜ਼ਿਆਦਾ ਕਰ ਦਿੱਤਾ ਬਾਕੀ ਹਾਦਸੇ ਤੇ ਪਹਿਲਾਂ ਵੀ ਹੁੰਦੇ ਸਨ ਹੁਣ ਵੀ ਹੁੰਦੇ ਤੇ ਅੱਗੇ ਵੀ ਹੋਣੇ ਆ ਤੇ ਇਹ ਗੱਲਬਾਤ ਜਿਹੜੀ ਹੈ ਜਾਣ ਬੁੱਝ ਕੇ ਉਥੋਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾਣ ਬੁੱਝ ਕੇ ਜ਼ਿਆਦਾ ਜਿਹੜੀ ਉਹ ਸ਼ਾਲੀ ਜਾ ਰਹੀ ਹੈ ਦੇਖੋ ਜਦੋਂ ਹਾਦਸਾ ਹੋਇਆ ਹਾਦਸੇ ਤੋਂ ਹੋਣ ਤੋਂ ਬਾਅਦ ਹੀ ਟਰੰਪ ਸਰਕਾਰ ਨੇ ਕੀ ਕੀਤਾ 205 ਜਿਹੜੇ ਭਾਰਤੀ ਸੀਗੇ ਜੀ ਉਹਨਾਂ ਨੂੰ ਡਿਪੋਰਟ ਕੀਤਾ ਦੇਖ ਲਓ ਹਾਦਸੇ ਤੋਂ ਬਾਅਦ ਹੀ ਬਿਲਕੁਲ ਇਹਨਾਂ ਬਾਰੇ ਆਪਾਂ ਕੀ ਸੋਚ ਸਕਦੇ ਹਾਂ ਇਸ ਬਾਰੇ ਆਪਾਂ ਜੀ ਇਹ ਪਤਾ ਗੱਲ ਕੀ ਆ ਪਤਾ ਗੱਲ ਕੀ ਆ ਇਹ ਰਾਜਨੀਤੀ ਜਿਹੜੀ ਚੱਲ ਰਹੀ ਆ ਇਹ ਸਾਰੇ ਲੋਕ ਰਲੇ ਹੋਏ ਆ ਰਾਜਨੀਤਿਕ ਲੋਕ ਰਲੇ ਹੋਏ ਆ ਤੇ ਇਹ ਇਹ ਲੜਕੇ ਨਾ ਸਾਰੇ ਸਾਰੇ ਦੇਸ਼ਾਂ ਦੇ ਵਿੱਚ ਜਿਹੜੀ ਆ ਇਹ ਰਾਜਨੀਤੀ ਚੱਲੀ ਜਾ ਰਹੀ ਆ ਇਹ ਉਹ ਰਾਜਨੀਤੀ ਆ ਅੱਜ ਮੈਂ ਤੁਹਾਨੂੰ ਕੁਝ ਇਸ ਰਾਜਨੀਤੀ ਬਾਰੇ ਦੱਸਦਾ ਮੈਂ ਰਾਈਟ ਵਿੰਗ ਕੀ ਆ ਰਾਈਟ ਵਿੰਗ ਦੀ ਸਰਕਾਰ ਉਹ ਆ ਜਿਹੜੀ ਇੱਥੇ ਹਿਟਲਰ ਦੀ ਸਰਕਾਰ ਸੀ ਕਿ ਜਿਹੜੇ ਰੰਗ ਦੇਖ ਕੇ ਬੰਦਾ ਮਾਰ ਦਿੰਦੇ ਹੁੰਦੇ ਸੀ ਫਰਾਂਕੋ ਦੀ ਸਰਕਾਰ ਹੁੰਦੀ ਸੀ ਇੱਥੇ ਫਰਾਂਕੋ ਹੁੰਦਾ ਜਪਾਨ ਦੇ ਵਿੱਚ ਜਿਹੜਾ ਬੰਦੇ ਦੇ ਮੂੰਹ ਦੇ ਵਿੱਚ ਪਿਸਤੌਲ ਪਾ ਕੇ ਗੋਲੀ ਮਾਰ ਦਿੰਦੇ ਹੁੰਦੇ ਸੀਗੇ ਜੇ ਕੋਈ ਬੰਦਾ ਆਪਣੀ ਆਜ਼ਾਦੀ ਦੀ ਗੱਲ ਕਰਦਾ ਜਾਂ ਕੋਈ ਆਪਣੇ ਆਪਣੀ ਆਪ ਦੀ ਗੱਲ ਕਰਦਾ ਸੀ ਹੁਣ ਇਹ ਇਹ ਉਹ ਲੋਕ ਨਹੀਂ ਹੁਣ ਜਿੱਦਾਂ ਮਤਲਬ ਕਿ ਕਹਿਣ ਦਾ ਭਾਵ ਹੈ ਕਿ ਆਪਣੀ ਹੋਂਦ ਨੂੰ ਕਹਿੰਦੇ ਵੀ ਬਚਾਉਣ ਵਾਸਤੇ ਸਾਨੂੰ ਮਤਲਬ ਕਿ ਇਸ ਗੱਲ ਦਾ ਸਹਾਰਾ ਲੈਣਾ ਪੈਣਾ ਪੂਰਾ ਧਰਮਾ ਤੋਂ ਸਾਨੂੰ ਪਰੇ ਹੋਣਾ ਪੈਣਾ ਭਈ ਜਾਂ ਮੈਂ ਤਾਂ ਕਹਿੰਦਾ ਵੀ ਭਾਈ ਧਰਤੀ ਪੰਜਾਬ ਦੀ ਆ ਸਾਨੂੰ ਪੰਜਾਬ ਦੇ ਪੁੱਤਿਆਂ ਤੇ ਪੰਜਾਬ ਨੇ ਹੀ ਸਾਂਭਣਾ ਆ ਤੇ ਅਸੀਂ ਬਾਹਰ ਕਮਾਈਆਂ ਤੇ ਕਰਨਾ ਆਏ ਆ ਠੀਕ ਆ ਕੁਮਾਰਿਆਂ ਪਰ ਅਸੀਂ ਬਗਾਨੇ ਮੁਲਕਾਂ ਚ ਆ ਬਗਾਨੀਆਂ ਧਰਤੀਆਂ ਇਹਨਾਂ ਜਗ੍ਹਾ ਤੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਬਗਾਨੇ ਘਰ ਚ ਬੈਠੇ ਆ ਕਿ ਸਾਨੂੰ ਉਦਾਂ ਨਹੀਂ ਪਤਾ ਲੱਗਦਾ ਕਿ ਅਸੀਂ ਬਗਾਨੇ ਆ ਇੱਥੇ ਦੇ ਲੋਕ ਬਹੁਤ ਪਿਆਰ ਕਰਦੇ ਆ ਸਾਨੂੰ ਪਰ ਜਦੋਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਸਾਡੇ ਨਾਲ ਬਿਤਕਰਾ ਹੁੰਦਾ ਆ ਸਾਡੇ ਨਾਲ ਵਿਦੇਸ਼ਾਂ ਦੇ ਵਿੱਚ ਬੈਠੇ ਇੱਥੇ ਕਰੋੜਾਂ ਅਰਬਾਂ ਪਤੀ ਬੰਦੇ ਜਿਨ੍ਹਾਂ ਨੇ ਰਾਇਲ ਸਟ੍ਰੋਵਲ ਵਾਲੀਆਂ ਗੱਡੀਆਂ ਫਰਾੜੀਆਂ ਮਹਿੰਗੇ ਮਹਿੰਗੇ ਹੋਟਲ ਪਾਏ ਹੋਇਆ ਗਣਤੀ ਉਹਨਾਂ ਦੀ ਵੀ ਸਾਡੇ ਜੀ ਆਉਂਦੀ ਆ ਤਾਂ ਫਿਰ ਸਾਨੂੰ ਵੀ ਇਹ ਗੱਲ ਤਾਂ ਹੀ ਆਉਂਦਾ ਕਿ ਰਹਿਣਾ ਜਾਣਾ ਪੰਜਾਬੀ ਪਣਾਵਾ ਤੇ ਇਸ ਲਈ ਪੰਜਾਬ ਦੀਆਂ ਜ਼ਮੀਨਾਂ ਨਾ ਵੇਚੋ ਰੱਖੋ ਜੀ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਵੇਖੋ ਅਸੀਂ ਮਿਹਨਤ ਕਾਛ ਲੋਕ ਤੇ ਮਿਹਨਤ ਕਰਨ ਵਾਸਤੇ ਤੇ ਰਜਗਾਰ ਦੇ ਤੌਰ ਤੇ ਅਸੀਂ ਇੱਥੇ ਆਏ ਸੀਗੇ ਬੇਸ਼ੱਕ ਅਸੀਂ ਕੋਈ 10 ਸਾਲ ਤੇ ਕੋਈ 25 ਸਾਲ ਤੇ ਭਾਵੇਂ 50 ਸਾਲ ਇੱਥੇ ਕੋਈ ਕੰਮਕਾਰ ਕਰ ਲਵੇ ਇੱਥੇ ਨੈਸ਼ਨੈਲਟੀਆਂ ਲੈ ਲਵੇ ਪਰ ਅਸੀਂ ਇਸ ਧਰਤੀ ਦੇ ਇਸ ਮਿੱਟੀ ਦੇ ਉੱਤੇ ਜਿਹੜਾ ਦਾਵਾ ਨਹੀਂ ਕਰ ਸਕਦੇ ਤੁਸੀਂ ਐਜ਼ ਐਗਜ਼ੈਂਪਲ ਦੇਖੋ ਕਿ ਜੇ ਹਰਜਿੰਦਰ ਸਿੰਘ ਨੇ ਮਤਲਬ ਗਲਤੀ ਕੀਤੀ ਆ ਉਹਨੂੰ ਕੋਰਟ ਨੇ ਸਜ਼ਾ ਦੇਣੀ ਆ 10 ਸਾਲ ਦੀ ਦੇ ਦੇ 5 ਦੀ ਦੇ ਦੇ 15 ਦੀ ਦੇ ਦੇ ਜਾਂ 20 ਦੀ ਦੇ ਦੇ ਉਸ ਤੋਂ ਬਾਅਦ ਜਦੋਂ ਹੀ ਉਹਦੀ ਸਜ਼ਾ ਖਤਮ ਹੋਣੀ ਆ ਉਹਨੂੰ ਪਹਿਲੇ ਨੰਬਰ ਤੇ ਉਹਨਾਂ ਚੁੱਕ ਕੇ ਰਿਪੋਰਟ ਕਰਨਾ ਇੰਡੀਆ ਦੇ ਵਿੱਚ ਜੇਕਰ ਤੁਸੀਂ ਪੰਜਾਬ ਦੇ ਵਿੱਚ ਜਾਂ ਬਾਹਰਲੀ ਸਟੇਟ ਚ ਕਿਤੇ ਵੀ ਤੁਸੀਂ ਕੋਈ ਕ੍ਰਾਈਮ ਕਰ ਦਿੰਦੇ ਹੋ ਜਾਂ ਤੁਹਾਡੇ ਕੋ ਬਾਦਸਾ ਹੋ ਜਾਂਦਾ ਵਾ ਤੁਹਾਨੂੰ 5 ਸਾਲ ਸਜ਼ਾ ਆਉਂਦੀ 10 ਸਾਲਾਂ ਦੀ 20 ਸਾਲਾਂ ਦੀ ਆ ਉਸ ਤੋਂ ਬਾਅਦ ਤੁਸੀਂ ਆਪਣੇ ਘਰ ਆ ਸਕਦੇ ਹੋ ਤਾਨੂੰ ਚੁੱਕ ਕੇ ਰਿਪੋਰਟ ਕਿਸੇ ਹੋਰ ਮੁਲਕ ਤੇ ਨਹੀਂ ਨਾ ਕੀਤਾ ਜਾ ਸਕਦਾ ਇਹ ਗੱਲ ਸਾਬਤ ਕਰਦੀ ਹੈ ਕਿ ਤੁਸੀਂ ਦਾਵੇਦਾਰ ਕਿਸ ਮਿੱਤੀ ਦੇ ਹੋ ਅਸੀਂ ਦਾਵੇਦਾਰ ਪੰਜਾਬ ਦੇ ਆ ਹਰਜਿੰਦਰ ਸਿੰਘ ਦਾ ਵੈਸੇ ਮੈਂ ਆ ਆਪਣੇ ਤੌਰ ਤੇ ਉਹਦੀ ਉਹਦਾ ਬੰਦਾ ਪਤਾ ਕੀ ਯਾਰ ਹਰਜਿੰਦਰ ਸਿੰਘ ਦਾ ਬੰਦਾ ਇਹ ਆ ਉਹਨੂੰ ਇੱਕ ਫਾਈਨੈਸ਼ਮੈਂਟ ਹੋਣੀ ਚਾਹੀਦੀ ਹੈ ਜਿਹੜੀ ਫਾਈਨੈਸ਼ਮੈਂਟ ਦੇ ਵਿੱਚ ਇੱਕ ਜੁਰਮਾਨਾ ਹੋਣਾ ਚਾਹੀਦਾ ਉਹਦਾ ਡਰਾਈਵਿੰਗ ਲਾਇਸੈਂਸ ਉਹਦਾ ਜੱਤ ਹੋਣਾ ਚਾਹੀਦਾ ਤੇ ਜਿਹੜੀ ਉਹਦੀ ਬਣਦੀ ਸਜ਼ਾ ਹੈ ਨਾ ਕਿਉਂਕਿ ਜਿਹੜਾ ਗਦੀ ਜਿਹੜਾ ਉਹ ਉਹਨੂੰ ਡਰਾਈਵਿੰਗ ਲਾਇਸੈਂਸ ਜਿਹੜਾ ਨਾ ਉਹ ਉਹਦਾ ਜ਼ਬਤ ਹੋਣਾ ਚਾਹੀਦਾ ਤੇ ਉਹਨੂੰ ਜਿਹੜੀ ਆ ਪੈਨਲਟੀમેન્ટ ਪੈਸਿਆਂ ਦੀ ਹੋਣੀ ਚਾਹੀਦੀ ਕਿੰਨੇ ਇੰਨੇ ਪੈਸੇ ਪਰ ਭਾਈ ਜਿਹੜੇ ਤੇਰੇ ਜੁਰਮਾਨਾ ਕਰਨਾ ਪੈਣਾ ਕਿਉਂਕਿ ਯੂਨਿਟ ਆਨ ਫੈਨ ਉਹਨਾਂ ਹੋਣਾ ਚਾਹੀਦਾ ਵਾ ਤੇ ਬਾਕੀ ਜਿਹੜਾ ਵਾ ਰੋਡ ਐਕਸੀਡੈਂਟ ਆ ਉਹਨਾਂ ਦੀਆਂ ਇੰਸ਼ੋਰਸਾਂ ਨੇ ਉਹਨਾਂ ਨੂੰ ਕਵਰ ਕਰਨਾ ਉਹਨਾਂ ਦੇ ਪਰਿਵਾਰਾਂ ਨੂੰ ਹੈ ਨਾ ਟ੍ਰੱਕ ਦੀ ਇੰਸ਼ੋਰੈਂਸ ਨੇ ਕਵਰ ਕਰਨਾ ਭਾਵੇਂ ਗਲਤੀ ਡਾਇਰੈਕਟਲੀ ਸੀ ਜਾਂ ਇਨਡਾਇਰੈਕਟਲੀ ਸੀ ਜਾਂ ਉਹਦੀ ਸੀ ਜਾਂ ਨਹੀਂ ਸੀ ਉਹ ਪਰਪਾਈ ਕਰਵਾਉਣੀ ਇੰਸ਼ੋਰੈਂਸ ਦਾ ਫਰਜ ਬਣਦਾ ਹੈ ਗੱਡੀ ਦੀ ਇੰਸ਼ੋਰਟ ਦਾ ਫਰਜ ਬਣਦਾ ਗੱਡੀ ਦੇ ਜਿਹੜੇ ਜੀਤਗੇ ਉਹਨਾਂ ਦੀ ਕਿਉਂਕਿ ਦੇਖਿਆ ਜਾਵੇ ਤਾਂ ਉਹਨਾਂ ਨੇ ਵੀ ਕੋਈ ਬ੍ਰੇਕ ਨਹੀਂ ਲਾਈ ਉਹਨਾਂ ਨੇ ਵੀ ਉਹਨਾਂ ਦੀ ਵੀ ਰਿਸਪੌਂਸਿਬਿਲਟੀ ਬਣਦੀ ਸੀ ਜੇ ਉਸ ਜਗ੍ਹਾ ਦੇ ਉੱਤੇ ਜੇ ਉਹ ਟਰੱਕ ਯੂ ਟਰਨ ਲੈਣ ਦੀ ਬਜਾਏ ਜੇ ਪਲਟਿਆ ਹੁੰਦਾ ਤੇ ਤਦ ਵੀ ਪਿੱਛੋਂ ਆ ਕੇ ਗੱਡੀ ਮਾਰਦੇ ਕਹਿਣ ਦਾ ਭਰਤੇ ਇਹ ਸੀਗਾ ਨਾ ਕਿ ਤੁਹਾਡੇ ਕੋਲ ਇੰਨਾ ਸਾਇਮ ਟਾਈਮ ਚਾਹੀਦਾ ਇਹਦੇ ਵਿੱਚ ਗਲਤੀ ਦੇਖੀ ਜਾਵੇ ਦੋਨਾਂ ਤਰ੍ਹਾਂ ਦੀ ਗਲਤੀ ਆ ਜਿਹੜਾ ਬੰਦਾ ਵੀ ਆਂਦਾ ਆ ਤੇ ਪਿੱਛੋਂ ਇੱਕ ਟਰੱਕ ਦੇ ਪਿੱਛੇ ਤੁਸੀਂ ਗੱਡੀ ਛਾੜ ਕੇ ਰੱਖਦੇ ਆ ਉਹ ਵੀ ਇੱਕ ਕਾਨੂੰਨੀ ਜੁਰਮ ਆ ਤੇ ਤੁਸੀਂ ਆਪਣੇ ਪਰਿਵਾਰ ਨੂੰ ਤੁਸੀਂ ਪੜ ਲੈ ਕੇ ਕੀਤਾ ਤੁਹਾਡਾ ਤੁਹਾਡੀ ਵੀ ਗਲਤੀ ਆ ਕਿ ਤੁਸੀਂ ਅਨ ਸੇਵ ਕਰ ਰਹੇ ਹੋ ਹਨਾ ਆਪਣੇ ਪਰਿਵਾਰ ਨੂੰ ਹਨਾ ਲਾਇਸੈਂਸ ਥਿਊਰੀ ਤੇ ਆਟੋ ਕਲਿੰਗ ਤੇ ਸੇ ਪਾਜੀ 200 ਮੀਟਰ ਦਾ ਜਿਹੜਾ ਵਕਵਾ ਹੋ ਮਤਲਬ ਹੋਣਾ ਚਾਹੀਦਾ ਵਾ ਇਹਦਾ ਮਤਲਬ 200 ਤੋਂ ਵੀ ਮੀਟਰ ਜ਼ਿਆਦਾ ਸੀ ਪਰ ਫਿਰ ਵੀ ਉਹਦੇ ਕੋਲ ਗੱਡੀ ਕੰਟਰੋਲ ਨਹੀਂ ਹੋਈ ਔਰ ਦੂਸਰੀ ਗੱਲ ਇਹ ਹੈ ਕਿ ਦੇਖੋ ਰਜਿੰਦਰ ਸਿੰਘ ਨੂੰ ਯੂ ਟਰਨ ਮਾਰਿਆ ਉਹਨੂੰ ਡਿਟੇਨ ਕੀਤਾ ਵਾ ਉਹਦੇ ਨਾਲ ਜਿਹੜਾ ਸਾਈਡ ਕੰਡਕਟਰ ਬੈਠਾ ਸੀ ਉਹਦਾ ਹਰਨੀਤ ਸਿੰਘ ਉਹਦਾ ਕੀ ਕਸੂਰ ਸੀ ਉਹ ਤੇ ਆਪਣੀ ਸ਼ਿਫਟ ਲਾ ਕੇ ਸਾਈਡ ਤੇ ਬੈਠਾ ਹੋਇਆ ਸੀਗਾ ਉਹਨੂੰ ਵੀ ਡਿਟੇਨ ਕਰ ਲਿਆ ਵਾ ਔਰ ਉਹਨੂੰ ਵੀ ਆਈ ਸੀ ਈ ਵਾਲਿਆਂ ਨੇ ਜਿਹੜਾ ਡਿਟੇਨ ਕੀਤਾ ਵਾ ਤੇ ਫਿਲਹਾਲ ਜਿਹੜੀ 27 ਤਰੀਕ ਨੂੰ ਜਿਹੜੀ ਪੇਸ਼ੀ ਆ ਉਹਦੀ ਹਰਜਿੰਦਰ ਸਿੰਘ ਦੀ ਆ ਤੇ 28 ਤਰੀਕ ਨੂੰ ਜੜੀ ਪੇਸ਼ੀ ਹਰਨੀਤ ਸਿੰਘ ਦੀ ਹੈ। ਬਾਜੀ ਸਾਹਿਬ ਜਿਹੜੇ ਆਪਣੇ ਅੰਦਰ ਅੰਦਰ ਪ੍ਰਿੰਦਰ ਦੋਨੇ ਹੀ ਆ। ਜੀ ਬਿਲਕੁਲ ਬਾਜੀ ਜੇ ਦੇਖੋ ਹਰਜਿੰਦਰ ਸਿੰਘ ਨੂੰ ਤੇ ਜਿਹੜਾ ਉਹਨਾਂ ਨੇ ਐਜ਼ ਅ ਪਨਿਸ਼ਮੈਂਟ ਮਤਲਬ ਕਿ ਜੋ ਵੀ ਉੱਤੇ ਚਾਰਜ ਲਗਾਏ ਆ ਪਰ ਜਿਹੜਾ ਹਰਨੀਤ ਸਿੰਘ ਆ ਉਹਦੀ ਵੀ ਪਹਿਲਾਂ ਦੋ ਵਾਰ ਉਹਨਾਂ ਨੇ ਮਤਲਬ ਆਪਣੇ ਕੋਈ ਟੈਸਟ ਵਗੈਰਾ ਕਰਕੇ ਉਹਨੂੰ ਦੋ ਵਾਰ ਹੀ ਛੱਡਿਆ ਸੀ ਔਰ ਤੀਸਰੀ ਵਾਰੀ ਫੇਰ ਉਹਨੂੰ ਘਰ ਤੋਂ ਡਿਟੇਨ ਕਰ ਲਿਆ। ਤੇ ਹੁਣ ਉਹ ਮਤਲਬ ਲਗਾਤਾਰ ਕੈਂਪ ਦੇ ਵਿੱਚ ਆ ਪਰ ਜਿਹੜਾ ਹਰਜਿੰਦਰ ਸਿੰਘ ਆ ਉਹ ਇਸ ਟਾਈਮ ਉਹਨਾਂ ਨੇ ਆਪਣੇ ਅੰਡਰ ਜੇਲ ਦੇ ਵਿੱਚ ਰੱਖਿਆ ਹੋਇਆ ਜੀ ਠੀਕ ਹੈ ਜੀ ਮੈਂ ਇਹ ਕਹੂੰਗਾ ਕਿ ਸਰੋਤਿਆਂ ਨੂੰ ਕਾਫੀ ਸਾਰੀਆਂ ਹੋਰ ਕੋਈ ਗੱਲਾਂ ਬਾਤਾਂ ਜੇ ਤੁਹਾਡੇ ਅੰਦਰ ਹੋਣ ਜਾਂ ਸਵਾਲ ਹੋਣ ਤੇ ਆਪਾਂ ਕਰ ਸਕਦੇ ਆ ਤੇ ਬਾਕੀ ਇੱਕ ਗੱਲ ਲਾਸਟ ਤੇ ਆਪਾਂ ਇਹ ਗੱਲ ਕਹਿ ਦਿੰਨੇ ਆ ਬਾਜਬਾ ਜੀ ਆਪਾਂ ਐ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਆ ਜਾਂ ਉਹਨਾਂ ਦੇ ਅਗਲੀ ਕਾਰਵਾਈ ਕੀ ਹੋ ਰਹੀ ਆ ਕੀ ਕਰਨ ਜਾ ਰਹੇ ਆ ਕਿਸੇ ਆਪਾਂ ਕੋਈ ਮੈਸੇਜ ਜੇ ਸੀਗੀਏ ਦੇਖੋ ਜੀ ਪਰਿਵਾਰ ਨਾਲ ਜਿਹੜਾ ਉਹਨਾਂ ਦਾ ਰੂਮ ਮੇਟ ਫਰੈਂਡ ਆ ਜਿਹੜਾ ਉਹਦਾ ਅਰਸ਼ਦੀਪ ਆ ਉਹਦੇ ਨਾਲ ਜਿਹੜੀ ਗੱਲਬਾਤ ਆ ਉਹ ਹਰਜਿੰਦਰ ਸਿੰਘ ਦੀ ਹੋ ਰਹੀ ਆ ਤੇ ਜਿਹੜਾ ਉਹਦਾ ਆਪਣੇ ਆਪਣੇ ਸਿਸਟਰ ਇਨ ਲਾਅ ਆ ਨਵਜੋਤ ਉਹਦੇ ਨਾਲ ਜਿਹੜੀ ਹਰਨਦੀਪ ਨਾਲ ਗੱਲਬਾਤ ਜਿਹੜੀ ਪ੍ਰੋਪਰ ਹੋ ਰਹੀ ਆ ਔਰ ਜਿਹੜੀ 27 ਤੋਂ 28 ਨੂੰ ਜਿਹੜੀ ਦੋਨਾਂ ਦੀ ਪੇਸ਼ੀ ਆ ਤੇ ਉਹਨਾਂ ਨੇ ਬਕਾਇਦਾ ਜਿਹੜੀਆਂ ਉੱਥੇ ਦੀਆਂ ਆਰਗੇਨਾਈਜੇਸ਼ਨਾਂ ਜਾਂ ਗੁਰਦਾਰਾ ਪਬੰਦਕ ਕਮੇਟੀਆਂ ਵਾਂ ਤੇ ਪਹਿਲਾਂ ਤੇ ਉਹਨਾਂ ਨੂੰ ਕਾफी ਜਦੋਜਾਦ ਹੋਈ ਆ ਕੋਈ ਜਿਹੜੇ ਜਿਹੜੀਆਂ ਆਰਗੇਨਾਈਜੇਸ਼ਨਾਂ ਜਿਹੜਾ ਸੰਪਰਕ ਕਰਨਾ ਪਰ ਹੁਣ ਜਿਸਨ ਦੇ ਮੁਤਾਬਕ ਉਹਨਾਂ ਦੱਸਿਆ ਕਿ ਹਾਂ ਵੀ ਸਾਨੂੰ ਹਰ ਚ ਗੱਲ ਦਾ ਉਹਨਾਂ ਨੇ ਭਰੋਸਾ ਦਿੱਤਾ ਵਾ ਕਿ ਅਸੀਂ ਵੱਧ ਤੋਂ ਵੱਧ ਵਕੀਲ ਵੀ ਕਰ ਰਹੇ ਆ ਔਰ ਆਪਾਂ ਹਰ ਪੱਖੋਂ ਉਹਨਾਂ ਦੇ ਦੋਨਾਂ ਦੇ ਸਾਥ ਤੇ ਸਹਿਯੋਗ ਦੇਣ ਲਈ ਉਹਨਾਂ ਦਾ ਕੇਸ ਵੀ ਲੜਾਂਗੇ ਤੇ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਦੇਵਾਂਗੇ ਪਰ ਫਿਲਹਾਲ ਉਹਨਾਂ ਨੇ ਕੋਈ ਪਟੀਸ਼ਨ ਕੋਈ ਗੋ ਫੰਡ ਕੋਈ ਇਦਾਂ ਦਾ ਕੋਈ ਨਹੀਂ ਕੀਤਾ ਹੈਗਾ ਕਿ ਜਿਹੜੀ ਉਹਨਾਂ ਨੇ ਮਤਲਬ ਡਿਮਾਂਡ ਰੱਖੀ ਹੋਵੇ ਜਾਂ ਕੀਤੀ ਹੋਵੇ ਕਿਉਂਕਿ ਉਹਨਾਂ ਦਾ ਕਹਿਦਾ ਕਿ ਜਿੰਨਾ ਚਿਰ ਸਾਨੂੰ 27 ਤੋਂ 28 ਦੀ ਪੇਸ਼ੀ ਹੋਣ ਤੋਂ ਬਾਅਦ ਹੀ ਅਸਲ ਜਾਣਕਾਰੀ ਆਉਣੀ ਹੈ ਕਿ ਕੀ ਇਹਨਾਂ ਨੂੰ ਉਹਨਾਂ ਨੇ ਗਰੰਟੀ ਪਾਇਆ ਜਾਂ ਨਹੀਂ ਜਾਂ ਮਤਲਬ ਅਗਲੀ ਪੇਸ਼ੀ ਦੀ ਡੇਟ ਦੇਣੀ ਹੈ ਉਸ ਤੋਂ ਬਾਅਦ ਹੀ ਜੜੀਆਂ ਜੜੀਆਂ ਜਥੇਬੰਦੀਆਂ ਵਾਂ ਜਾਂ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਸਹਿਯੋਗ ਦੇ ਦੇਣਦਾ ਜਿਨ੍ਹਾਂ ਨੇ ਭਰੋਸਾ ਦਿੱਤਾ ਉਹ ਅਗਲੀ ਜਿਹੜੀ ਗੱਲਬਾਤ ਹੈ ਜਿਹੜੀ ਉਹ ਸਾਰੀ ਐਜ਼ এ ਮਾਧਿਅਮ ਸੋਸ਼ਲ ਮੀਡੀਆ ਜਾਂ ਚੈਨਲ ਬਗੈਰਾ ਦੱਸਣਗੇ ਤੇ ਬਾਜਵਾ ਸਾਹਿਬ ਤੇ ਹਰਜਿੰਦਰ ਸਿੰਘ ਦੀ ਉਹਨਾਂ ਦੇ ਮਦਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕਿ ਨਹੀਂ ਹਲੇ ਨਹੀਂ ਉਹਨਾਂ ਦੇ ਮਦਰ ਨਾਲ ਨਹੀਂ ਹੋਈ ਹਾਂ ਇੰਨਾ ਕਿ ਉਹਨਾਂ ਦੇ ਆਪਣੇ ਹਰਨੀਤ ਦੇ ਜਿਹੜੇ ਆ ਆਪਣੇ ਸਿਸਟਰ ਨੇ ਲਾ ਉਹਨਾਂ ਨਾਲ ਆਪਣੀ ਗੱਲਬਾਤ ਕੱਲ ਵੀ ਹੋਈ ਸੀ ਪਰਸੋਂ ਵੀ ਹੋਈ ਸੀ ਤੇ ਤਕਰੀਬਨ ਹਰ ਰੋਜ਼ ਇੱਕ ਦਿਨ ਛੱਡ ਕੇ ਹੋਈ ਜਾਂਦੀ ਹੈ ਔਰ ਜਿਹੜਾ ਹਰਨੀਤ ਦਾ ਬ੍ਰਦਰ ਹੈ ਉਹ ਐਜ਼ এ ਪੁਰਤਗਾਲ ਰਹਿ ਰਿਹਾ ਵਾ ਡੇਢ ਤੋਂ ਪੌਣੇ 2 ਸਾਲ ਪਹਿਲਾਂ ਜਿਹੜਾ ਹਰਨੇਜ ਤੇ ਉਹ ਇੱਥੇ ਯੂਰਪ ਦੇ ਵਿੱਚ ਸੀਗਾ ਇੱਥੋਂ ਹੀ ਉਹ ਮਤਲਬ ਗਿਆ ਸੀਗਾ ਜੋ ਯੂਐਸਏ ਹਾਂਜੀ ਹਾਂਜੀ ਬਿਲਕੁਲ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਬਾਜਬਾ ਜੀ ਤੁਹਾਡਾ ਤੁਹਾਡੇ ਹੌਸਲੇ ਬੁਲੰਦ ਆ ਭਾਰਤੀ ਕਿਸਾਨ ਯੂਨੀਅਨ ਦੇ ਤੁਸੀਂ ਯੂਰਪ ਦੇ ਲੀਡਰ ਹੋ ਤੇ ਇਸੇ ਕਿਸਾਨਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਨਵੀਂ ਖੇਤੀ ਨੂੰ ਅੱਗੇ ਲਿਜਾਣ ਵਾਲੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਅਸੀਂ ਵਧਾਈ ਦਿੰਦੇ ਆ ਕਿਸਾਨ ਭਾਰਤੀ ਕਿਸਾਨ ਯੂਨੀਅਨ ਨੂੰ ਜਿਨ੍ਹਾਂ ਦੇ ਇੱਕ ਚੰਗੇ ਲੀਡਰ ਬਾਹਰ ਦੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਕਮਿਊਨੀਕੇਸ਼ਨ ਹੈ ਤੁਹਾਡੀ ਪੰਜਾਬ ਬਾਰੇ ਸੋਚਦੇ ਨੇ ਤੇ ਪੰਜਾਬ ਦੀ ਗੱਲ ਕਰਦੇ ਹੋ ਮਿੱਟੀ ਦੀ ਗੱਲ ਕਰਦੇ ਹੋ ਧਰਤੀ ਦੀ ਗੱਲ ਕਰਦੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਸਾਡੇ ਚੇਨ ਚਪਤੀ ਤੇ ਸਾਇਲ ਵੀ ਹੋਤੀ ਤੁਹਾਡਾ ਵੀ ਜਿਹੜਾ ਸਾਨੂੰ ਗੱਲਬਾਤ ਕਰਨ ਦਾ ਤੇ ਆਪਣਾ ਪੱਖ ਰੱਖਣ ਦਾ ਜਿਹੜਾ ਤੁਸੀਂ ਉਹ ਮੌਕਾ ਦਿੱਤਾ। ਬਾਕੀ ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਉਹ ਮੈਂਬਰ ਜਾਂ ਸੇਵਾਦਾਰ ਕਹਿ ਲਓਗੇ ਹੋਣ ਦੇ ਨਾਤੇ ਅਸੀਂ ਜਿੰਨੀ ਕਿ ਸਾਡੇ ਕੋਲ ਆਵਾਜ਼ ਬੁਲੰਦ ਹੁੰਦੀ ਹੈ ਪੰਜਾਬ ਦੇ ਲੋਕਾਂ ਦੀ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਆਵਾਜ਼ ਜਿਹੜੀ ਹੈ ਜਿਹੜੇ ਸਾਡੇ ਸੰਵਿਧਾਨਕ ਹੱਕ ਬਣਦੇ ਆ ਜਿਨ੍ਹਾਂ ਤੇ ਅਸੀਂ ਸੰਵਿਧਾਨਕ ਗੱਲਬਾਤ ਕਰਦੇ ਆ ਔਰ ਹੱਕ ਮੰਗਦੇ ਆ ਉਹਨਾਂ ਦੀ ਆਪਾਂ ਹਮੇਸ਼ਾ ਜਿਹੜੀ ਲੜਾਈ ਉਹ ਭਾਰਤੀ ਕਿਸਾਨ ਯੂਨੀਅਨ ਜਾਦ ਲੜਦੀ ਆ ਤੇ ਲੜਦੀ ਰਹੇਗੀ ਤੇ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਤੋਂ ਤੁਹਾਡਾ ਭਾਜੀ ਧੰਨਵਾਦ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਮੈਂ ਤੁਹਾਡਾ ਅਮਰੀਕ ਸਿੰਘ ਬਾਜਵਾ ਸਿੰਘ ਦੇ ਨਾਲ ਸਾਹਿਲ ਸਿੰਘ ਤੇ ਨਾਲ ਪੰਜਾਬ ਤੋਂ ਸਪੇਨ ਤੁਹਾਡਾ ਆਲਦਾ ਚੈਨਲ ਮਿਲਦੇ ਆ ਤੁਹਾਨੂੰ ਅਗਲੀ ਨਿਊਜ਼ ਵਿੱਚ ਕਵਰ ਵਿੱਚ ਛੇਤੀ ਜਿਹੜੇ ਮੇਰੇ ਵੀਰ ਨੇ ਇਹਨੂੰ ਤੁਸੀਂ ਬਟਨ ਨਹੀਂ ਨੱਪਿਆ ਹੋਇਆ ਘੰਟੀ ਘੁੰਟੀ ਵਾਲਾ ਉਹ ਨੱਪ ਲੋ ਤੇ ਬਾਕੀ ਨਵੀਆਂ ਨਵੀਆਂ ਖਬਰਾਂ ਫੇਸਬੁੱਕ YouTube ਤੇ ਨਾਲ ਸਾਡੇ ਟਿਕਟੋਕ ਦੇ ਕਾਉਂਟ ਨੂੰ ਤੁਸੀਂ ਫਾਲੋ ਕਰ ਲਓ ਦੇ ਨਾਲ ਸਾਨੂੰ ਸੇਵਾ ਦਾ ਮੌਕਾ ਜਰੂਰ ਦਿੰਦੇ ਰਹੋ ਤੇ ਕੱਲ ਨੂੰ ਮਿਲਦੇ ਹਾਂ ਤੁਹਾਨੂੰ ਛੇਤੀ ਪੰਜਾਬ ਦੀਆਂ ਹੜਾਂ ਦੀਆਂ ਨਵੀਆਂ ਤਰੀਆਂ ਲੈ ਕੇ ਜੀ ਬਿਲਕੁਲ ਜੀ ਤੁਹਾਡਾ ਧੰਨਵਾਦ ਕਰਿਆ ਤੇ ਜਿਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਹਾਂਜੀ ਹਾਂਜੀ ਭਾਜੀ ਹੋ ਗਿਆ